ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਸੂਰਜ ਪ੍ਰਕਾਸ਼ ਗ੍ਰੰਥ ਦੇ 14ਵੇਂ ਅਧਿਆਇ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਅੱਜ ਆਪਾਂ ਸੂਰਜ ਪ੍ਰਕਾਸ਼ ਗ੍ਰੰਥ ਦੇ 14ਵੇਂ ਅਧਿਆਇ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਕਵੀ ਸੰਤੋਖ ਸਿੰਘ ਜੀ ਮੰਗਲਾਚਰਨ ਕਰਦੇ ਹੋਏ ਕਹਿੰਦੇ ਹਨ ਕਿ ਮੈਂ ਗੁਰੂ ਨਾਨਕ ਦੇਵ ਜੀ ਨੂੰ ਸੁੱਖਾਂ ਦਾ ਖਜ਼ਾਨਾ ਸਮਝਦੇ ਹੋਏ ਉਹਨਾਂ ਦੇ ਚਰਨਾਂ ਵਿੱਚ ਦੋਵੇਂ ਹੱਥ ਜੋੜ ਕੇ ਮੱਥਾ ਟੇਕਦਾ ਹਾਂ, ਕਿਉਂਕਿ ਜੇਕਰ ਨਾਨਕ ਜੀ ਦੀ ਕਿਰਪਾ ਹੋ ਜਾਵੇ ਤਾਂ ਵੱਡੇ ਤੋਂ ਵੱਡੇ ਪਾਪੀਆਂ ਦੇ ਪਾਪ ਨਾਸ ਹੋ ਜਾਂਦੇ ਹਨ ਅਤੇ ਉਹਨਾਂ ਨੂੰ ਮੁਕਤੀ ਮਿਲ ਜਾਂਦੀ ਹੈ।
ਕਵੀ ਸੰਤੋਖ ਸਿੰਘ ਜੀ ਮੰਗਲਾਚਰਨ ਕਰਦੇ ਹੋਏ ਕਹਿੰਦੇ ਹਨ ਕਿ ਮੈਂ ਗੁਰੂ ਨਾਨਕ ਦੇਵ ਜੀ ਨੂੰ ਸੁੱਖਾਂ ਦਾ ਖਜ਼ਾਨਾ ਸਮਝਦੇ ਹੋਏ ਉਹਨਾਂ ਦੇ ਚਰਨਾਂ ਵਿੱਚ ਦੋਵੇਂ ਹੱਥ ਜੋੜ ਕੇ ਮੱਥਾ ਟੇਕਦਾ ਹਾਂ, ਕਿਉਂਕਿ ਜੇਕਰ ਨਾਨਕ ਜੀ ਦੀ ਕਿਰਪਾ ਹੋ ਜਾਵੇ ਤਾਂ ਵੱਡੇ ਤੋਂ ਵੱਡੇ ਪਾਪੀਆਂ ਦੇ ਪਾਪ ਨਾਸ ਹੋ ਜਾਂਦੇ ਹਨ ਅਤੇ ਉਹਨਾਂ ਨੂੰ ਮੁਕਤੀ ਮਿਲ ਜਾਂਦੀ ਹੈ।
ਕਵੀ ਜੀ ਕਹਿੰਦੇ ਹਨ ਕਿ ਮੈਨੂੰ ਉਹਨਾਂ ਦੀ ਕਿਰਪਾ ਦਾ ਹੀ ਆਸਰਾ ਹੈ ਅਤੇ ਮੇਰੇ ਕੋਲ ਕੋਈ ਵੀ ਸਿਆਣਪ ਨਹੀਂ ਹੈ।
ਕਵੀ ਜੀ ਕਹਿੰਦੇ ਹਨ ਕਿ ਮੈਨੂੰ ਉਹਨਾਂ ਦੀ ਕਿਰਪਾ ਦਾ ਹੀ ਆਸਰਾ ਹੈ ਅਤੇ ਮੇਰੇ ਕੋਲ ਕੋਈ ਵੀ ਸਿਆਣਪ ਨਹੀਂ ਹੈ।
ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ ਕਿ ਮੇਰੇ ਮਨ ਦੀ ਮੱਤ ਬਹੁਤ ਛੋਟੀ ਹੈ ਅਤੇ ਮੇਰੇ ਵਿੱਚ ਇੱਕ ਕੌਡੀ ਪ੍ਰਾਪਤ ਕਰਨ ਦੀ ਵੀ ਯੋਗਤਾ ਨਹੀਂ ਹੈ, ਪਰ ਮੈਂ ਹੀਰੇ ਦੀ ਇੱਛਾ ਕਰਦਾ ਹਾਂ।
ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ ਕਿ ਮੇਰੇ ਮਨ ਦੀ ਮੱਤ ਬਹੁਤ ਛੋਟੀ ਹੈ ਅਤੇ ਮੇਰੇ ਵਿੱਚ ਇੱਕ ਕੌਡੀ ਪ੍ਰਾਪਤ ਕਰਨ ਦੀ ਵੀ ਯੋਗਤਾ ਨਹੀਂ ਹੈ, ਪਰ ਮੈਂ ਹੀਰੇ ਦੀ ਇੱਛਾ ਕਰਦਾ ਹਾਂ।
ਜਿਸ ਤਰ੍ਹਾਂ ਨਾਨਕ ਜੀ ਮੈਨੂੰ ਬੁਲਾ ਰਹੇ ਹਨ, ਉਸੇ ਤਰ੍ਹਾਂ ਹੀ ਮੈਂ ਕਥਾ ਲਿਖ ਰਿਹਾ ਹਾਂ।
ਜਿਸ ਤਰ੍ਹਾਂ ਨਾਨਕ ਜੀ ਮੈਨੂੰ ਬੁਲਾ ਰਹੇ ਹਨ, ਉਸੇ ਤਰ੍ਹਾਂ ਹੀ ਮੈਂ ਕਥਾ ਲਿਖ ਰਿਹਾ ਹਾਂ।
ਉਹ ਅੱਗੇ ਕਹਿੰਦੇ ਹਨ ਕਿ ਮੇਰੇ ਵਿੱਚ ਇੱਕ ਲਾਈਨ ਲਿਖਣ ਦੀ ਵੀ ਸਮਰੱਥਾ ਨਹੀਂ ਹੈ ਅਤੇ ਇਹ ਗ੍ਰੰਥ ਜੋ ਤਿਆਰ ਹੋ ਰਿਹਾ ਹੈ, ਉਹ ਨਾਨਕ ਜੀ ਦੀ ਕਿਰਪਾ ਸਦਕਾ ਹੀ ਹੋ ਰਿਹਾ ਹੈ।
ਉਹ ਅੱਗੇ ਕਹਿੰਦੇ ਹਨ ਕਿ ਮੇਰੇ ਵਿੱਚ ਇੱਕ ਲਾਈਨ ਲਿਖਣ ਦੀ ਵੀ ਸਮਰੱਥਾ ਨਹੀਂ ਹੈ ਅਤੇ ਇਹ ਗ੍ਰੰਥ ਜੋ ਤਿਆਰ ਹੋ ਰਿਹਾ ਹੈ, ਉਹ ਨਾਨਕ ਜੀ ਦੀ ਕਿਰਪਾ ਸਦਕਾ ਹੀ ਹੋ ਰਿਹਾ ਹੈ।
ਇੱਥੋਂ ਹੀ 14ਵੇਂ ਅਧਿਆਇ ਦੀ ਕਥਾ ਦਾ ਆਰੰਭ ਹੁੰਦਾ ਹੈ, ਜਿਸ ਵਿੱਚ ਨਾਨਕ ਜੀ ਭੁੱਖੇ ਸਾਧੂਆਂ ਨੂੰ 20 ਰੁਪਈਆਂ ਦਾ ਭੋਜਨ ਛਕਾਉਣਗੇ, ਜੋ 20 ਰੁਪਈਏ ਉਹਨਾਂ ਦੇ ਪਿਤਾ ਮਹਿਤਾ ਕਾਲੂ ਜੀ ਨੇ ਉਹਨਾਂ ਨੂੰ ਸੱਚਾ ਸੌਦਾ ਕਰਨ ਲਈ ਦਿੱਤੇ ਸੀ।
ਇੱਥੋਂ ਹੀ 14ਵੇਂ ਅਧਿਆਇ ਦੀ ਕਥਾ ਦਾ ਆਰੰਭ ਹੁੰਦਾ ਹੈ, ਜਿਸ ਵਿੱਚ ਨਾਨਕ ਜੀ ਭੁੱਖੇ ਸਾਧੂਆਂ ਨੂੰ 20 ਰੁਪਈਆਂ ਦਾ ਭੋਜਨ ਛਕਾਉਣਗੇ, ਜੋ 20 ਰੁਪਈਏ ਉਹਨਾਂ ਦੇ ਪਿਤਾ ਮਹਿਤਾ ਕਾਲੂ ਜੀ ਨੇ ਉਹਨਾਂ ਨੂੰ ਸੱਚਾ ਸੌਦਾ ਕਰਨ ਲਈ ਦਿੱਤੇ ਸੀ।
ਭਾਈ ਬਾਲਾ ਜੀ ਗੁਰੂ ਅੰਗਦ ਦੇਵ ਜੀ ਨੂੰ ਕਹਿੰਦੇ ਹਨ ਕਿ ਗੁਰੂ ਜੀ, ਤੁਸੀਂ ਇਹ ਨਾਨਕ ਜੀ ਦੀ ਕਥਾ ਅੱਗੇ ਸੁਣੋ, ਜੋ ਮਨਾਂ ਨੂੰ ਸ਼ਾਂਤੀ ਦੇਣ ਵਾਲੀ ਹੈ।
ਭਾਈ ਬਾਲਾ ਜੀ ਗੁਰੂ ਨਾਨਕ ਅੰਗਦ ਦੇਵ ਜੀ ਨੂੰ ਕਹਿੰਦੇ ਹਨ ਕਿ ਗੁਰੂ ਜੀ, ਤੁਸੀਂ ਇਹ ਨਾਨਕ ਜੀ ਦੀ ਕਥਾ ਅੱਗੇ ਸੁਣੋ, ਜੋ ਮਨਾਂ ਨੂੰ ਸ਼ਾਂਤੀ ਦੇਣ ਵਾਲੀ ਹੈ।
ਇੱਕ ਦਿਨ ਨਾਨਕ ਜੀ ਆਪਣੇ ਘਰ ਵਿੱਚ ਬੈਠੇ ਸਨ ਅਤੇ ਮਹਿਤਾ ਕਾਲੂ ਜੀ ਆਪਣੇ ਮਨ ਵਿੱਚ ਸੋਚਣ ਲੱਗੇ ਕਿ ਮੇਰਾ ਪੁੱਤਰ ਨਾਨਕ ਆਮ ਇਨਸਾਨ ਨਹੀਂ ਹੈ ਅਤੇ ਉਹ ਇਹ ਸੋਚ ਕੇ ਬਹੁਤ ਹੈਰਾਨ ਹੁੰਦੇ ਹਨ, ਕਿਉਂਕਿ ਨਾਨਕ ਜੀ ਨੇ ਹੁਣ ਤੱਕ ਬਹੁਤ ਵੱਡੇ-ਵੱਡੇ ਵਿਦਵਾਨ ਪੰਡਤਾਂ ਨੂੰ ਉਪਦੇਸ਼ ਦਿੱਤਾ ਸੀ, ਪਰ ਫੇਰ ਵੀ ਮਾਇਆ ਦੇ ਪ੍ਰਭਾਵ ਕਾਰਨ ਮਹਿਤਾ ਕਾਲੂ ਜੀ ਦੇ ਮਨ ਵਿੱਚ ਨਾਨਕ ਜੀ ਪ੍ਰਤੀ ਸ਼ੰਕਾ ਉਪਜਦੀ ਹੈ ਅਤੇ ਉਹ ਆਪਣੇ ਮਨ ਵਿੱਚ ਸੋਚਦੇ ਹਨ ਕਿ ਗੱਲਾਂ ਵਿੱਚ ਮੇਰੇ ਪੁੱਤਰ ਨੂੰ ਕੋਈ ਨਹੀਂ ਜਿੱਤ ਸਕਦਾ, ਪਰ ਇਸ ਨੂੰ ਧਨ ਕਮਾਉਣ ਦੀ ਜਾਂਚ ਨਹੀਂ ਹੈ।
ਇੱਕ ਦਿਨ ਨਾਨਕ ਜੀ ਆਪਣੇ ਘਰ ਵਿੱਚ ਬੈਠੇ ਸਨ ਅਤੇ ਮਹਿਤਾ ਕਾਲੂ ਜੀ ਆਪਣੇ ਮਨ ਵਿੱਚ ਸੋਚਣ ਲੱਗੇ ਕਿ ਮੇਰਾ ਪੁੱਤਰ ਨਾਨਕ ਆਮ ਇਨਸਾਨ ਨਹੀਂ ਹੈ ਅਤੇ ਉਹ ਇਹ ਸੋਚ ਕੇ ਬਹੁਤ ਹੈਰਾਨ ਹੁੰਦੇ ਹਨ, ਕਿਉਂਕਿ ਨਾਨਕ ਜੀ ਨੇ ਹੁਣ ਤੱਕ ਬਹੁਤ ਵੱਡੇ ਵੱਡੇ ਵਿਦਵਾਨ ਪੰਡਤਾਂ ਨੂੰ ਉਪਦੇਸ਼ ਦਿੱਤਾ ਸੀ, ਪਰ ਫੇਰ ਵੀ ਮਾਇਆ ਦੇ ਪ੍ਰਭਾਵ ਕਾਰਨ ਮਹਿਤਾ ਕਾਲੂ ਜੀ ਦੇ ਮਨ ਵਿੱਚ ਨਾਨਕ ਜੀ ਪ੍ਰਤੀ ਸ਼ੰਕਾ ਉਪਜਦੀ ਹੈ ਅਤੇ ਉਹ ਆਪਣੇ ਮਨ ਵਿੱਚ ਸੋਚਦੇ ਹਨ ਕਿ ਗੱਲਾਂ ਵਿੱਚ ਮੇਰੇ ਪੁੱਤਰ ਨੂੰ ਕੋਈ ਨਹੀਂ ਜਿੱਤ ਸਕਦਾ, ਪਰ ਇਸ ਨੂੰ ਧਨ ਕਮਾਉਣ ਦੀ ਜਾਂਚ ਨਹੀਂ ਹੈ।
ਉਹ ਸੋਚਦੇ ਹਨ ਕਿ ਨਾਨਕ ਦੀਆਂ ਗੱਲਾਂ ਸੁਣ ਕੇ ਸਾਰੇ ਹੀ ਵਾਹ-ਵਾਹ ਕਰਦੇ ਹਨ, ਪਰ ਲੋਕਾਂ ਨੂੰ ਨਹੀਂ ਪਤਾ ਕਿ ਮੇਰੇ ਦਿਲ 'ਤੇ ਕੀ ਬੀਤਦੀ ਹੈ।
ਉਹ ਸੋਚਦੇ ਹਨ ਕਿ ਨਾਨਕ ਦੀਆਂ ਗੱਲਾਂ ਸੁਣ ਕੇ ਸਾਰੇ ਹੀ ਵਾਹ-ਵਾਹ ਕਰਦੇ ਹਨ, ਪਰ ਲੋਕਾਂ ਨੂੰ ਨਹੀਂ ਪਤਾ ਕਿ ਮੇਰੇ ਦਿਲ 'ਤੇ ਕੀ ਬੀਤਦੀ ਹੈ।
ਹੁਣ ਸਰਦੀ ਦੀ ਰੁੱਤ ਸ਼ੁਰੂ ਹੋ ਚੁੱਕੀ ਹੈ।
ਹੁਣ ਸਰਦੀ ਦੀ ਰੁੱਤ ਸ਼ੁਰੂ ਹੋ ਚੁੱਕੀ ਹੈ।
ਭਾਈ ਬਾਲਾ ਜੀ ਅਤੇ ਗੁਰੂ ਅੰਗਦ ਦੇਵ ਜੀ ਨੂੰ ਕਥਾ ਸੁਣਾਉਂਦੇ ਹੋਏ ਦੱਸਦੇ ਹਨ ਕਿ ਸਰਦੀ ਦੀ ਰੁੱਤ ਵਿੱਚ ਸਾਰੇ ਤਲਾਵਾਂ ਉੱਪਰ ਕਾਈ ਜੰਮਣ ਕਾਰਨ ਕਮਲ ਦੇ ਫੁੱਲਾਂ ਦੀ ਇੱਕ ਬਗੀਚੀ ਜਿਹੀ ਬਣ ਗਈ।
ਭਾਈ ਬਾਲਾ ਜੀ ਅਤੇ ਗੁਰੂ ਅੰਗਦ ਦੇਵ ਜੀ ਨੂੰ ਕਥਾ ਸੁਣਾਉਂਦੇ ਹੋਏ ਦੱਸਦੇ ਹਨ ਕਿ ਸਰਦੀ ਦੀ ਰੁੱਤ ਵਿੱਚ ਸਾਰੇ ਤਲਾਵਾਂ ਉੱਪਰ ਕਾਈ ਜੰਮਣ ਕਾਰਨ ਕਮਲ ਦੇ ਫੁੱਲਾਂ ਦੀ ਇੱਕ ਬਗੀਚੀ ਜਿਹੀ ਬਣ ਗਈ।
ਜਿਸ ਤਰ੍ਹਾਂ ਕਮਲ ਦੇ ਫੁੱਲਾਂ ਦੀ ਸੋਭਾ ਘਟ ਗਈ ਕਾਈ ਜੰਮਣ ਕਰਕੇ, ਉਸੇ ਤਰ੍ਹਾਂ ਕੁਸੰਗਤ ਵਿੱਚ ਜਾ ਕੇ ਇਨਸਾਨ ਦੀ ਸੋਭਾ ਵੀ ਘਟ ਜਾਂਦੀ ਹੈ।
ਜਿਸ ਤਰ੍ਹਾਂ ਕਮਲ ਦੇ ਫੁੱਲਾਂ ਦੀ ਸੋਭਾ ਘਟ ਗਈ ਕਾਈ ਜੰਮਣ ਕਰਕੇ, ਉਸੇ ਤਰ੍ਹਾਂ ਕੁਸੰਗਤ ਵਿੱਚ ਜਾ ਕੇ ਇਨਸਾਨ ਦੀ ਸੋਭਾ ਵੀ ਘਟ ਜਾਂਦੀ ਹੈ।
ਇਸ ਸਰਦੀ ਦੇ ਮੌਸਮ ਵਿੱਚ ਲੋਕ ਅੱਗ ਦਾ ਨਿੱਘ ਇਸ ਤਰ੍ਹਾਂ ਮਾਣਦੇ ਹਨ, ਜਿਵੇਂ ਰਾਜੇ ਦੇ ਕੋਲ ਸਿਆਣੇ ਲੋਕ ਆ ਕੇ ਬੈਠਦੇ ਹਨ।
ਇਸ ਸਰਦੀ ਦੇ ਮੌਸਮ ਵਿੱਚ ਲੋਕ ਅੱਗ ਦਾ ਨਿੱਘ ਇਸ ਤਰ੍ਹਾਂ ਮਾਣਦੇ ਹਨ, ਜਿਵੇਂ ਰਾਜੇ ਦੇ ਕੋਲ ਸਿਆਣੇ ਲੋਕ ਆ ਕੇ ਬੈਠਦੇ ਹਨ।
ਇਸ ਮੌਸਮ ਵਿੱਚ ਸੂਰਜ ਦੀ ਤਪਸ਼ ਬਹੁਤ ਘਟ ਜਾਂਦੀ ਹੈ, ਜੋ ਇਸ ਤਰ੍ਹਾਂ ਮਹਿਸੂਸ ਹੁੰਦੀ ਹੈ ਜਿਵੇਂ ਕੋਈ ਰਾਜਾ ਆਲਸੀ ਹੋ ਗਿਆ ਹੋਵੇ।
ਇਸ ਮੌਸਮ ਵਿੱਚ ਸੂਰਜ ਦੀ ਤਪਸ਼ ਬਹੁਤ ਘਟ ਜਾਂਦੀ ਹੈ, ਜੋ ਇਸ ਤਰ੍ਹਾਂ ਮਹਿਸੂਸ ਹੁੰਦੀ ਹੈ ਜਿਵੇਂ ਕੋਈ ਰਾਜਾ ਆਲਸੀ ਹੋ ਗਿਆ ਹੋਵੇ।
ਕਾਂਬਾ ਛੇੜਨ ਵਾਲੀ ਠੰਢ ਪੈ ਰਹੀ ਹੈ ਅਤੇ ਜੰਗਲ ਦੇ ਜਾਨਵਰ ਵੀ ਠੰਢ ਕਾਰਨ ਤੰਗ ਹੋ ਰਹੇ ਹਨ।
ਕਾਂਬਾ ਛੇੜਨ ਵਾਲੀ ਠੰਢ ਪੈ ਰਹੀ ਹੈ ਅਤੇ ਜੰਗਲ ਦੇ ਜਾਨਵਰ ਵੀ ਠੰਢ ਕਾਰਨ ਤੰਗ ਹੋ ਰਹੇ ਹਨ।
ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਜਿਵੇਂ ਕੋਈ ਰਾਜਾ ਬਿਨਾਂ ਤਾਕਤ ਦੇ ਰਾਜ ਕਰਦਾ ਹੈ ਅਤੇ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਚੋਰ ਆ ਕੇ ਪਰਜਾ ਨੂੰ ਦੁਖੀ ਕਰਦੇ ਹਨ।
ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਜਿਵੇਂ ਕੋਈ ਰਾਜਾ ਬਿਨਾਂ ਤਾਕਤ ਦੇ ਰਾਜ ਕਰਦਾ ਹੈ ਅਤੇ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਚੋਰ ਆ ਕੇ ਪਰਜਾ ਨੂੰ ਦੁਖੀ ਕਰਦੇ ਹਨ।
ਇਸ ਸਰਦੀ ਦੇ ਮੌਸਮ ਵਿੱਚ ਰਾਤਾਂ ਲੰਮੀਆਂ ਹੋ ਜਾਂਦੀਆਂ ਹਨ ਅਤੇ ਲੋਕ ਰਜਾਈਆਂ ਲੈ ਕੇ ਲੰਮੇ ਪਏ ਰਹਿੰਦੇ ਹਨ।
ਇਸ ਸਰਦੀ ਦੇ ਮੌਸਮ ਵਿੱਚ ਰਾਤਾਂ ਲੰਮੀਆਂ ਹੋ ਜਾਂਦੀਆਂ ਹਨ ਅਤੇ ਲੋਕ ਰਜਾਈਆਂ ਲੈ ਕੇ ਲੰਮੇ ਪਏ ਰਹਿੰਦੇ ਹਨ।
ਜਿਵੇਂ ਸੰਤਾਂ ਮਹਾਂਪੁਰਸ਼ਾਂ ਦੇ ਚਰਨਾਂ ਦੀ ਧੂੜੀ ਲੈ ਕੇ ਭਗਤਾਂ ਦੇ ਦੁੱਖ ਦੂਰ ਹੋ ਜਾਂਦੇ ਹਨ, ਉਸੇ ਤਰ੍ਹਾਂ ਰਜਾਈ ਵੀ ਲੋਕਾਂ ਨੂੰ ਆਰਾਮ ਦਿੰਦੀ ਹੈ।
ਜਿਵੇਂ ਸੰਤਾਂ ਮਹਾਂਪੁਰਸ਼ਾਂ ਦੇ ਚਰਨਾਂ ਦੀ ਧੂੜੀ ਲੈ ਕੇ ਭਗਤਾਂ ਦੇ ਦੁੱਖ ਦੂਰ ਹੋ ਜਾਂਦੇ ਹਨ, ਉਸੇ ਤਰ੍ਹਾਂ ਰਜਾਈ ਵੀ ਲੋਕਾਂ ਨੂੰ ਆਰਾਮ ਦਿੰਦੀ ਹੈ।
ਸਰਦੀ ਦੇ ਮੌਸਮ ਵਿੱਚ ਅਤੇ ਇਸ ਮੌਸਮ ਵਿੱਚ ਧੁੱਪ ਦਾ ਨਿੱਘ ਚੰਗਾ ਲੱਗਦਾ ਹੈ।
ਸਰਦੀ ਦੇ ਮੌਸਮ ਵਿੱਚ ਅਤੇ ਇਸ ਮੌਸਮ ਵਿੱਚ ਧੁੱਪ ਦਾ ਨਿੱਘ ਚੰਗਾ ਲੱਗਦਾ ਹੈ।
ਗੁਰੂ ਤੋਂ ਬਿਨਾਂ ਕੋਈ ਰਖਵਾਲੀ ਨਹੀਂ ਕਰਦਾ, ਕਿਉਂਕਿ ਗੁਰੂ ਗਲਤ ਰਾਹਾਂ ਤੋਂ ਰੋਕਦਾ ਹੈ।
ਗੁਰੂ ਤੋਂ ਬਿਨਾਂ ਕੋਈ ਰਖਵਾਲੀ ਨਹੀਂ ਕਰਦਾ, ਕਿਉਂਕਿ ਗੁਰੂ ਗਲਤ ਰਾਹਾਂ ਤੋਂ ਰੋਕਦਾ ਹੈ।
ਜਿਸ ਤਰ੍ਹਾਂ ਠੰਢ ਦੇ ਮੌਸਮ ਵਿੱਚ ਹਰ ਕੋਈ ਸਹਾਰਾ ਭਾਲਦਾ ਹੈ, ਉਸੇ ਤਰ੍ਹਾਂ ਨਾਨਕ ਜੀ ਦੁੱਖਾਂ ਵਿੱਚ ਲੋਕਾਂ ਨੂੰ ਸਹਾਰਾ ਦੇ ਕੇ ਬਚਾ ਰਹੇ ਹਨ।
ਜਿਸ ਤਰ੍ਹਾਂ ਠੰਢ ਦੇ ਮੌਸਮ ਵਿੱਚ ਹਰ ਕੋਈ ਸਹਾਰਾ ਭਾਲਦਾ ਹੈ, ਉਸੇ ਤਰ੍ਹਾਂ ਨਾਨਕ ਜੀ ਦੁੱਖਾਂ ਵਿੱਚ ਲੋਕਾਂ ਨੂੰ ਸਹਾਰਾ ਦੇ ਕੇ ਬਚਾ ਰਹੇ ਹਨ।
ਨਾਨਕ ਜੀ ਸੰਤਾਂ ਮਹਾਂਪੁਰਸ਼ਾਂ ਦੀ ਸੰਗਤ ਕਰਦੇ ਹਨ ਅਤੇ ਉਹ ਨਾ ਕਿਸੇ ਨਾਲ ਬੋਲਦੇ ਹਨ ਅਤੇ ਨਾ ਹੀ ਕਿਸੇ ਨੂੰ ਮਿਲਦੇ ਹਨ।
ਨਾਨਕ ਜੀ ਸੰਤਾਂ ਮਹਾਂਪੁਰਸ਼ਾਂ ਦੀ ਸੰਗਤ ਕਰਦੇ ਹਨ ਅਤੇ ਉਹ ਨਾ ਕਿਸੇ ਨਾਲ ਬੋਲਦੇ ਹਨ ਅਤੇ ਨਾ ਹੀ ਕਿਸੇ ਨੂੰ ਮਿਲਦੇ ਹਨ।
ਇਸ ਤਰ੍ਹਾਂ ਇਕਾਂਤ ਵਿੱਚ ਬੈਠੇ ਰਹਿੰਦੇ ਹਨ।
ਇਸ ਤਰ੍ਹਾਂ ਇਕਾਂਤ ਵਿੱਚ ਬੈਠੇ ਰਹਿੰਦੇ ਹਨ।
ਗੁਣਾਂ ਦੀ ਖਾਣ ਨਾਨਕ ਜੀ।
ਗੁਣਾਂ ਦੀ ਖਾਣ ਨਾਨਕ ਜੀ।
ਇਸ ਤਰ੍ਹਾਂ 2 ਮਹੀਨੇ ਠੰਢ ਦੇ ਨਾਨਕ ਜੀ ਨੇ ਇਸੇ ਤਰ੍ਹਾਂ ਹੀ ਬਤੀਤ ਕੀਤੇ।
ਇਸ ਤਰ੍ਹਾਂ 2 ਮਹੀਨੇ ਠੰਢ ਦੇ ਨਾਨਕ ਜੀ ਨੇ ਇਸੇ ਤਰ੍ਹਾਂ ਹੀ ਬਤੀਤ ਕੀਤੇ।
ਇਸ ਤੋਂ ਬਾਅਦ ਨਾਨਕ ਜੀ ਆਲੇ-ਦੁਆਲੇ ਤੁਰਨ ਫਿਰਨ ਲੱਗ ਪਏ ਅਤੇ ਚੰਗੀ ਤਰ੍ਹਾਂ ਖਾਣ ਪੀਣ ਲੱਗੇ।
ਇਸ ਤੋਂ ਬਾਅਦ ਨਾਨਕ ਜੀ ਆਲੇ ਦੁਆਲੇ ਤੁਰਨ ਫਿਰਨ ਲੱਗ ਪਏ ਅਤੇ ਚੰਗੀ ਤਰ੍ਹਾਂ ਖਾਣ ਪੀਣ ਲੱਗੇ।
ਮਾਤਾ ਤ੍ਰਿਪਤਾ ਜੀ ਹੁਣ ਬਹੁਤ ਖੁਸ਼ ਹੋ ਰਹੇ ਹਨ ਕਿ ਨਾਨਕ ਜੀ ਨੂੰ ਇਸ ਤਰ੍ਹਾਂ ਵੇਖ ਕੇ, ਅਤੇ ਉਹ ਸੋਚਦੇ ਹਨ ਕਿ ਹੁਣ ਮੇਰਾ ਪੁੱਤਰ ਠੀਕ ਹੋ ਗਿਆ ਹੈ।
ਮਾਤਾ ਤ੍ਰਿਪਤਾ ਜੀ ਹੁਣ ਬਹੁਤ ਖੁਸ਼ ਹੋ ਰਹੇ ਹਨ ਕਿ ਨਾਨਕ ਜੀ ਨੂੰ ਇਸ ਤਰ੍ਹਾਂ ਵੇਖ ਕੇ, ਅਤੇ ਉਹ ਸੋਚਦੇ ਹਨ ਕਿ ਹੁਣ ਮੇਰਾ ਪੁੱਤਰ ਠੀਕ ਹੋ ਗਿਆ ਹੈ।
ਮਾਤਾ ਜੀ ਗਰੀਬਾਂ ਨੂੰ ਦਾਨ ਪੁੰਨ ਕਰਦੇ ਹਨ ਖੁਸ਼ ਹੋ ਕੇ, ਅਤੇ ਉਹਨਾਂ ਨੇ ਨਾਨਕ ਜੀ ਲਈ ਸੁੰਦਰ ਕੱਪੜੇ ਤਿਆਰ ਕਰਵਾਏ।
ਮਾਤਾ ਜੀ ਗਰੀਬਾਂ ਨੂੰ ਦਾਨ ਪੁੰਨ ਕਰਦੇ ਹਨ ਖੁਸ਼ ਹੋ ਕੇ, ਅਤੇ ਉਹਨਾਂ ਨੇ ਨਾਨਕ ਜੀ ਲਈ ਸੁੰਦਰ ਕੱਪੜੇ ਤਿਆਰ।
ਫਿਰ ਬੜੇ ਪਿਆਰ ਨਾਲ ਉਹਨਾਂ ਨੇ ਉਹ ਕੱਪੜੇ ਨਾਨਕ ਜੀ ਨੂੰ ਪਹਿਨਾਏ।
ਫਿਰ ਬੜੇ ਪਿਆਰ ਨਾਲ ਉਹਨਾਂ ਨੇ ਉਹ ਕੱਪੜੇ ਨਾਨਕ ਜੀ ਨੂੰ ਪਹਿਨਾਏ।
ਮਾਤਾ ਤ੍ਰਿਪਤਾ ਜੀ ਸੋਚਦੇ ਹਨ ਕਿ ਮੇਰੇ ਭਾਗ ਬਹੁਤ ਵੱਡੇ ਹਨ ਜੋ ਮੇਰਾ ਪੁੱਤਰ ਠੀਕ ਹੋ ਗਿਆ ਹੈ, ਅਤੇ ਸਾਰੇ ਰਿਸ਼ਤੇਦਾਰ ਵੀ ਘਰ ਆਉਣ ਲੱਗੇ ਨਾਨਕ ਜੀ ਨੂੰ ਮਿਲਣ ਵਾਸਤੇ।
ਮਾਤਾ ਤ੍ਰਿਪਤਾ ਜੀ ਸੋਚਦੇ ਹਨ ਕਿ ਮੇਰੇ ਭਾਗ ਬਹੁਤ ਵੱਡੇ ਹਨ ਜੋ ਮੇਰਾ ਪੁੱਤਰ ਠੀਕ ਹੋ ਗਿਆ ਹੈ ਅਤੇ ਸਾਰੇ ਰਿਸ਼ਤੇਦਾਰ ਵੀ ਘਰ ਆਉਣ ਲੱਗੇ ਨਾਨਕ ਜੀ ਨੂੰ ਮਿਲਣ ਵਾਸਤੇ।
ਨਾਨਕ ਜੀ ਹੁਣ ਆਪਣੇ ਘਰ ਬੈਠ ਕੇ ਆਪਣੇ ਪਿਤਾ ਮਹਿਤਾ ਕਾਲੂ ਜੀ ਦੀ ਗੱਲ ਸੁਣਦੇ ਹਨ ਅਤੇ ਬਾਬਾ ਮਹਿਤਾ ਕਾਲੂ ਜੀ ਵੀ ਖੁਸ਼ ਹੁੰਦੇ ਹਨ ਕਿ ਮੇਰਾ ਪੁੱਤਰ ਹੁਣ ਠੀਕ ਹੋ ਗਿਆ ਹੈ।
ਨਾਨਕ ਜੀ ਹੁਣ ਆਪਣੇ ਘਰ ਬੈਠ ਕੇ ਆਪਣੇ ਪਿਤਾ ਮਹਿਤਾ ਕਾਲੂ ਜੀ ਦੀ ਗੱਲ ਸੁਣਦੇ ਹਨ ਅਤੇ ਬਾਬਾ ਮਹਿਤਾ ਕਾਲੂ ਜੀ ਵੀ ਖੁਸ਼ ਹੁੰਦੇ ਹਨ ਕਿ ਮੇਰਾ ਪੁੱਤਰ ਹੁਣ ਠੀਕ ਹੋ ਗਿਆ ਹੈ।
ਹੁਣ ਨਾਨਕ ਨੂੰ ਕੋਈ ਕੰਮ ਕਰਨਾ ਚਾਹੀਦਾ ਹੈ, ਪਰ ਇਹ ਤਾਂ ਸਾਰਾ ਦਿਨ ਪਿੰਡ ਵਿੱਚ ਇੱਧਰ-ਉੱਧਰ ਤੁਰਿਆ ਫਿਰਦਾ ਹੈ।
ਹੁਣ ਨਾਨਕ ਨੂੰ ਕੋਈ ਕੰਮ ਕਰਨਾ ਚਾਹੀਦਾ ਹੈ, ਪਰ ਇਹ ਤਾਂ ਸਾਰਾ ਦਿਨ ਪਿੰਡ ਵਿੱਚ ਇੱਧਰ ਉੱਧਰ ਤੁਰਿਆ ਫਿਰਦਾ ਹੈ।
ਨਾਨਕ ਜੀ ਦੀ ਉਮਰ ਇਸ ਸਮੇਂ 12 ਜਾਂ 13 ਸਾਲ ਦੀ ਹੋ ਚੁੱਕੀ ਸੀ ਅਤੇ ਉਹ ਬਹੁਤ ਸੁੰਦਰ ਆਵਾਜ਼ ਵਿੱਚ ਬੋਲਦੇ ਸਨ।
ਨਾਨਕ ਜੀ ਦੀ ਉਮਰ ਇਸ ਸਮੇਂ 12 ਜਾਂ 13 ਸਾਲ ਦੀ ਹੋ ਚੁੱਕੀ ਸੀ ਅਤੇ ਉਹ ਬਹੁਤ ਸੁੰਦਰ ਆਵਾਜ਼ ਵਿੱਚ ਬੋਲਦੇ ਸਨ।
ਜੋ ਉਹਨਾਂ ਦੀ ਮਿੱਠੀ ਆਵਾਜ਼ ਸੁਣਦਾ ਸੀ, ਉਹ ਸੁਣਦਾ ਹੀ ਰਹਿ ਜਾਂਦਾ ਸੀ।
ਜੋ ਉਹਨਾਂ ਦੀ ਮਿੱਠੀ ਆਵਾਜ਼ ਸੁਣਦਾ ਸੀ, ਉਹ ਸੁਣਦਾ ਹੀ ਰਹਿ ਜਾਂਦਾ ਸੀ।
ਨਾਨਕ ਜੀ ਦੀਆਂ ਅੱਖਾਂ ਬਹੁਤ ਸੁੰਦਰ ਸਨ।
ਨਾਨਕ ਜੀ ਦੀਆਂ ਅੱਖਾਂ ਬਹੁਤ ਸੁੰਦਰ ਸਨ।
ਨਾਨਕ ਜੀ ਦਾ ਚਿਹਰਾ ਚੰਦਰਮਾ ਦੀ ਤਰ੍ਹਾਂ ਸਾਫ਼ ਅਤੇ ਚਿੱਟਾ ਹੈ ਅਤੇ ਉਹ ਬਹੁਤ ਸੁੰਦਰ ਚਾਲ ਭਾਵ ਹੌਲੀ-ਹੌਲੀ ਤੁਰਦੇ ਹਨ ਅਤੇ ਜਿਸ ਵੱਲ ਵੀ ਉਹ ਦੇਖਦੇ ਹਨ, ਉਸ ਦੇ ਦੁੱਖਾਂ ਦਾ ਖਾਤਮਾ ਕਰ ਦਿੰਦੇ ਹਨ।
ਨਾਨਕ ਜੀ ਦਾ ਚਿਹਰਾ ਚੰਦਰਮਾ ਦੀ ਤਰ੍ਹਾਂ ਸਾਫ਼ ਅਤੇ ਚਿੱਟਾ ਹੈ ਅਤੇ ਉਹ ਬਹੁਤ ਸੁੰਦਰ ਚਾਲ, ਭਾਵ ਹੌਲੀ-ਹੌਲੀ ਤੁਰਦੇ ਹਨ ਅਤੇ ਜਿਸ ਵੱਲ ਵੀ ਉਹ ਦੇਖਦੇ ਹਨ, ਉਸਦੇ ਦੁੱਖਾਂ ਦਾ ਖਾਤਮਾ ਕਰ ਦਿੰਦੇ ਹਨ।
ਨਾਨਕ ਜੀ ਇਸ ਸਮੇਂ ਕੋਈ ਕਮਾਈ ਨਹੀਂ ਕਰਦੇ ਸਨ ਅਤੇ ਇਸੇ ਤਰ੍ਹਾਂ ਸਮਾਂ ਬੀਤਦਾ ਗਿਆ।
ਨਾਨਕ ਜੀ ਇਸ ਸਮੇਂ ਕੋਈ ਕਮਾਈ ਨਹੀਂ ਕਰਦੇ ਸਨ ਅਤੇ ਇਸੇ ਤਰ੍ਹਾਂ ਸਮਾਂ ਬੀਤਦਾ ਗਿਆ।
ਨਾਨਕ ਜੀ ਲੋਕਾਂ ਨੂੰ ਬੰਧਨਾਂ ਤੋਂ ਮੁਕਤ ਕਰਨ ਵਾਸਤੇ ਆਏ ਸਨ।
ਨਾਨਕ ਜੀ ਲੋਕਾਂ ਨੂੰ ਬੰਧਨਾਂ ਤੋਂ ਮੁਕਤ ਕਰਨ ਵਾਸਤੇ ਆਏ ਸਨ।
ਇੱਕ ਦਿਨ ਮਹਿਤਾ ਕਾਲੂ ਜੀ ਆਪਣੇ ਘਰ ਵਿੱਚ ਬੈਠੇ ਸਨ ਅਤੇ ਉਹਨਾਂ ਨੇ ਨਾਨਕ ਜੀ ਨੂੰ ਆਪਣੇ ਕੋਲ ਬੁਲਾਇਆ ਅਤੇ ਉਹਨਾਂ ਨੇ ਨਾਨਕ ਜੀ ਨੂੰ ਸਮਝਾਉਣਾ ਸ਼ੁਰੂ ਕੀਤਾ ਕਿ ਕਮਾਈ ਕਿਵੇਂ ਕਰਨੀ ਹੈ।
ਇੱਕ ਦਿਨ ਮਹਿਤਾ ਕਾਲੂ ਜੀ ਆਪਣੇ ਘਰ ਵਿੱਚ ਬੈਠੇ ਸਨ ਅਤੇ ਉਹਨਾਂ ਨੇ ਨਾਨਕ ਜੀ ਨੂੰ ਆਪਣੇ ਕੋਲ ਬੁਲਾਇਆ ਅਤੇ ਉਹਨਾਂ ਨੇ ਨਾਨਕ ਜੀ ਨੂੰ ਸਮਝਾਉਣਾ ਸ਼ੁਰੂ ਕੀਤਾ ਕਿ ਕਮਾਈ ਕਿਵੇਂ ਕਰਨੀ ਹੈ।
ਮਹਿਤਾ ਕਾਲੂ ਜੀ ਬੜੇ ਪਿਆਰ ਨਾਲ ਨਾਨਕ ਜੀ ਨੂੰ ਕਿਹਾ ਕਿ ਹੇ ਨਾਨਕ, ਤੂੰ ਮੇਰਾ ਇੱਕੋ ਹੀ ਪੁੱਤਰ ਹੈ, ਮੇਰੇ ਕੋਈ ਦੂਸਰਾ ਪੁੱਤਰ ਨਹੀਂ ਜੋ ਘਰ ਦੇ ਕੰਮ ਕਰੇ।
ਮਹਿਤਾ ਕਾਲੂ ਜੀ ਬੜੇ ਪਿਆਰ ਨਾਲ ਨਾਨਕ ਜੀ ਨੂੰ ਕਿਹਾ ਕਿ ਹੇ ਨਾਨਕ, ਤੂੰ ਮੇਰਾ ਇੱਕੋ ਹੀ ਪੁੱਤਰ ਹੈ, ਮੇਰੇ ਕੋਈ ਦੂਸਰਾ ਪੁੱਤਰ ਨਹੀਂ ਜੋ ਘਰ ਦੇ ਕੰਮ ਕਰੇ।
ਪਰ ਤੂੰ ਘਰ ਨੂੰ ਸੰਭਾਲਦਾ ਕਿਉਂ ਨਹੀਂ ਅਤੇ ਤੂੰ ਫ਼ਕੀਰਾਂ ਦੀ ਤਰ੍ਹਾਂ ਕਿਉਂ ਵਿਚਰਦਾ ਹੈ?
ਪਰ ਤੂੰ ਘਰ ਨੂੰ ਸੰਭਾਲਦਾ ਕਿਉਂ ਨਹੀਂ ਅਤੇ ਤੂੰ ਫ਼ਕੀਰਾਂ ਦੀ ਤਰ੍ਹਾਂ ਕਿਉਂ ਵਿਚਰਦਾ ਹੈ?
ਕਾਲੂ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਤੂੰ ਗ੍ਰਹਿਸਥੀ ਧਰਮ ਦੀਆਂ ਜ਼ਿੰਮੇਵਾਰੀਆਂ ਕਿਉਂ ਨਹੀਂ ਨਿਭਾ ਰਿਹਾ?
ਕਾਲੂ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਤੂੰ ਗ੍ਰਹਿਸਥੀ ਧਰਮ ਦੀਆਂ ਜ਼ਿੰਮੇਵਾਰੀਆਂ ਕਿਉਂ ਨਹੀਂ ਨਿਭਾ ਰਿਹਾ?
ਅਤੇ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਮੈਂ ਜਿਉਂਦਾ ਹਾਂ, ਓਨਾ ਸਮਾਂ ਮੈਂ ਘਰ ਸੰਭਾਲ ਲਵਾਂਗਾ, ਪਰ ਬਾਅਦ ਵਿੱਚ ਕੀ ਹੋਵੇਗਾ?
ਅਤੇ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਮੈਂ ਜਿਉਂਦਾ ਹਾਂ, ਓਨਾ ਸਮਾਂ ਮੈਂ ਘਰ ਸੰਭਾਲ ਲਵਾਂਗਾ, ਪਰ ਬਾਅਦ ਵਿੱਚ ਕੀ ਹੋਵੇਗਾ?
ਮੈਂ ਸੋਚਦਾ ਰਹਿੰਦਾ ਹਾਂ ਕਿ ਮੇਰੇ ਜਾਣ ਤੋਂ ਬਾਅਦ ਤੂੰ ਘਰ ਦੀਆਂ ਜ਼ਿੰਮੇਵਾਰੀਆਂ ਸੰਭਾਲ ਪਾਵੇਂਗਾ ਜਾਂ ਨਹੀਂ।
ਮੈਂ ਸੋਚਦਾ ਰਹਿੰਦਾ ਹਾਂ ਕਿ ਮੇਰੇ ਜਾਣ ਤੋਂ ਬਾਅਦ ਤੂੰ ਘਰ ਦੀਆਂ ਜ਼ਿੰਮੇਵਾਰੀਆਂ ਸੰਭਾਲ ਪਾਵੇਂਗਾ ਜਾਂ ਨਹੀਂ।
ਉਹਨਾਂ ਨੇ ਕਿਹਾ ਕਿ ਜਦੋਂ ਤੇਰਾ ਜਨਮ ਹੋਇਆ ਸੀ ਤਾਂ ਮੈਂ ਬਹੁਤ ਖੁਸ਼ ਹੋਇਆ ਸੀ ਅਤੇ ਤੇਰਾ ਨਾਮ ਨਾਨਕ ਵੀ ਇਸੇ ਕਰਕੇ ਰੱਖਿਆ ਸੀ।
ਉਹਨਾਂ ਨੇ ਕਿਹਾ ਕਿ ਜਦੋਂ ਤੇਰਾ ਜਨਮ ਹੋਇਆ ਸੀ ਤਾਂ ਮੈਂ ਬਹੁਤ ਖੁਸ਼ ਹੋਇਆ ਸੀ ਅਤੇ ਤੇਰਾ ਨਾਮ ਨਾਨਕ ਵੀ ਇਸੇ ਕਰਕੇ ਰੱਖਿਆ ਸੀ।
ਸਾਰੇ ਲੋਕ ਇਹ ਜਾਣਦੇ ਹਨ ਕਿ ਮਹਿਤਾ ਕਾਲੂ ਜੀ ਬਹੁਤ ਚੰਗੀ ਤਰ੍ਹਾਂ ਧਨ ਕਮਾ ਰਿਹਾ ਹੈ।
ਸਾਰੇ ਲੋਕ ਇਹ ਜਾਣਦੇ ਹਨ ਕਿ ਮਹਿਤਾ ਕਾਲੂ ਜੀ ਬਹੁਤ ਚੰਗੀ ਤਰ੍ਹਾਂ ਧਨ ਕਮਾ ਰਿਹਾ ਹੈ।
ਜਿਸ ਤਰ੍ਹਾਂ ਪੂਰਨਮਾਸੀ ਦੇ ਦਿਨ ਪੂਰਾ ਚੰਦਰਮਾ ਦਿਖਾਈ ਦਿੰਦਾ ਹੈ, ਇਸੇ ਤਰ੍ਹਾਂ ਲੋਕ ਮੇਰੇ ਬਾਰੇ ਜਾਣਦੇ ਹਨ ਕਿ ਮੈਂ ਗੁਣਾਂ ਵਿੱਚ ਪੂਰਨ ਹਾਂ।
ਜਿਸ ਤਰ੍ਹਾਂ ਪੂਰਨਮਾਸੀ ਦੇ ਦਿਨ ਪੂਰਾ ਚੰਦਰਮਾ ਦਿਖਾਈ ਦਿੰਦਾ ਹੈ, ਇਸੇ ਤਰ੍ਹਾਂ ਲੋਕ ਮੇਰੇ ਬਾਰੇ ਜਾਣਦੇ ਹਨ ਕਿ ਮੈਂ ਗੁਣਾਂ ਵਿੱਚ ਮਹਿਤਾ ਕਾਲੂ ਜੀ ਕਹਿਣ ਲੱਗੇ ਕਿ ਸਾਰੇ ਹੀ ਲੋਕ ਮੇਰੀ ਉਸਤਤ ਕਰਦੇ ਹਨ, ਪਰ ਤੂੰ ਮੇਰੇ ਘਰ ਵਿੱਚ ਇੱਕ ਗ੍ਰਹਿਣ ਦੀ ਤਰ੍ਹਾਂ ਹੈ ਜੋ ਮੇਰੀ ਵੀ ਚਮਕ ਘਟਾ ਰਿਹਾ ਹੈ।
ਮਹਿਤਾ ਕਾਲੂ ਜੀ ਕਹਿਣ ਲੱਗੇ ਕਿ ਸਾਰੇ ਹੀ ਲੋਕ ਮੇਰੀ ਉਸਤਤ ਕਰਦੇ ਹਨ, ਪਰ ਤੂੰ ਮੇਰੇ ਘਰ ਵਿੱਚ ਇੱਕ ਗ੍ਰਹਿਣ ਦੀ ਤਰ੍ਹਾਂ ਹੈ ਜੋ ਮੇਰੀ ਵੀ ਚਮਕ ਘਟਾ ਰਿਹਾ ਹੈ। ਸਾਰੇ ਲੋਕ ਮੇਰੀ ਵੀ ਵਡਿਆਈ ਕਰਦੇ ਹਨ, ਪਰ ਤੇਰੇ ਬਾਰੇ ਕਹਿੰਦੇ ਹਨ ਕਿ ਇਸ ਦਾ ਪੁੱਤਰ ਵਿਹਲਾ ਹੀ ਤੁਰਿਆ ਫਿਰਦਾ ਹੈ।
ਸਾਰੇ ਲੋਕ ਮੇਰੀ ਵੀ ਵਡਿਆਈ ਕਰਦੇ ਹਨ, ਪਰ ਤੇਰੇ ਬਾਰੇ ਕਹਿੰਦੇ ਹਨ ਕਿ ਇਸ ਦਾ ਪੁੱਤਰ ਵਿਹਲਾ ਹੀ ਤੁਰਿਆ ਫਿਰਦਾ ਹੈ।
ਤੈਨੂੰ ਇੱਕ ਵੀ ਤਰੀਕਾ ਨਹੀਂ ਆਉਂਦਾ ਧਨ ਕਮਾਉਣ ਦਾ ਅਤੇ ਖੱਤਰੀਆਂ ਦੀ ਇਹ ਰੀਤੀ ਹੈ ਕਿ ਆਪਾਂ ਕੋਈ ਕਮਾਈ ਕਰੀਏ।
ਤੈਨੂੰ ਇੱਕ ਵੀ ਤਰੀਕਾ ਨਹੀਂ ਆਉਂਦਾ ਧਨ ਕਮਾਉਣ ਦਾ ਅਤੇ ਖੱਤਰੀਆਂ ਦੀ ਇਹ ਰੀਤੀ ਹੈ ਕਿ ਆਪਾਂ ਕੋਈ ਕਮਾਈ ਕਰੀਏ।
ਮਹਿਤਾ ਕਾਲੂ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਮੈਂ ਤੈਨੂੰ ਸਮਝਾ-ਸਮਝਾ ਕੇ ਥੱਕ ਗਿਆ ਹਾਂ, ਪਰ ਤੂੰ ਕੁਝ ਵੀ ਕਮਾ ਕੇ ਘਰ ਨਹੀਂ ਲਿਆਉਂਦਾ।
ਮਹਿਤਾ ਕਾਲੂ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਮੈਂ ਤੈਨੂੰ ਸਮਝਾ ਸਮਝਾ ਕੇ ਥੱਕ ਗਿਆ ਹਾਂ, ਪਰ ਤੂੰ ਕੁਝ ਵੀ ਕਮਾ ਕੇ ਘਰ ਨਹੀਂ ਲਿਆਉਂਦਾ।
ਨਾਨਕ ਜੀ ਚੁੱਪ ਕਰਕੇ ਮਹਿਤਾ ਕਾਲੂ ਜੀ ਦੀਆਂ ਸਾਰੀਆਂ ਗੱਲਾਂ ਸੁਣਦੇ ਰਹੇ ਅਤੇ ਉਹ ਅਡੋਲ ਅਵਸਥਾ ਵਿੱਚ ਬੈਠੇ ਰਹੇ।
ਨਾਨਕ ਜੀ ਚੁੱਪ ਕਰਕੇ ਮਹਿਤਾ ਕਾਲੂ ਜੀ ਦੀਆਂ ਸਾਰੀਆਂ ਗੱਲਾਂ ਸੁਣਦੇ ਰਹੇ ਅਤੇ ਉਹ ਅਡੋਲ ਅਵਸਥਾ ਵਿੱਚ ਬੈਠੇ ਰਹੇ।
ਬਾਬਾ ਮਹਿਤਾ ਕਾਲੂ ਜੀ ਵਾਰ-ਵਾਰ ਕਠੋਰ ਸ਼ਬਦ ਵਰਤ ਕੇ ਨਾਨਕ ਜੀ ਨੂੰ ਸਮਝਾ ਰਹੇ ਸਨ ਅਤੇ ਉਹ ਇਕੱਲੇ ਹੀ ਬੋਲ ਰਹੇ ਸਨ।
ਬਾਬਾ ਮਹਿਤਾ ਕਾਲੂ ਜੀ ਵਾਰ-ਵਾਰ ਕਠੋਰ ਸ਼ਬਦ ਵਰਤ ਨਾਨਕ ਜੀ ਨੂੰ ਸਮਝਾ ਰਹੇ ਸਨ ਅਤੇ ਉਹ ਇਕੱਲੇ ਹੀ ਬੋਲ ਰਹੇ ਸਨ।
ਨਾਨਕ ਜੀ ਚੁੱਪ ਕਰਕੇ ਬੈਠੇ ਸਨ।
ਨਾਨਕ ਜੀ ਚੁੱਪ ਕਰਕੇ ਬੈਠੇ ਸਨ।
ਇਸ ਤਰ੍ਹਾਂ ਮਹਿਤਾ ਕਾਲੂ ਜੀ ਦੋ ਘੜੀਆਂ ਨਾਨਕ ਜੀ ਨੂੰ ਸਮਝਾਉਂਦੇ ਰਹੇ।
ਇਸ ਤਰ੍ਹਾਂ ਮਹਿਤਾ ਕਾਲੂ ਜੀ ਦੋ ਘੜੀਆਂ ਨਾਨਕ ਜੀ ਨੂੰ ਸਮਝਾਉਂਦੇ ਰਹੇ।
ਇਸ ਤੋਂ ਬਾਅਦ ਮਹਿਤਾ ਕਾਲੂ ਜੀ ਦਾ ਗੁੱਸਾ ਥੋੜ੍ਹਾ ਠੰਡਾ ਹੋਇਆ ਅਤੇ ਫਿਰ ਨਾਨਕ ਜੀ ਨੇ ਹੱਥ ਜੋੜ ਕੇ ਆਪਣੇ ਪਿਤਾ ਜੀ ਨੂੰ ਕਿਹਾ ਕਿ ਮੈਨੂੰ ਮਾਫ਼ ਕਰ ਦੇਵੋ, ਮੈਥੋਂ ਗਲਤੀ ਹੋ ਗਈ ਹੈ।
ਇਸ ਤੋਂ ਬਾਅਦ ਮਹਿਤਾ ਕਾਲੂ ਜੀ ਦਾ ਗੁੱਸਾ ਥੋੜ੍ਹਾ ਠੰਡਾ ਹੋਇਆ ਅਤੇ ਫਿਰ ਨਾਨਕ ਜੀ ਨੇ ਹੱਥ ਜੋੜ ਕੇ ਆਪਣੇ ਪਿਤਾ ਜੀ ਨੂੰ ਕਿਹਾ ਕਿ ਮੈਨੂੰ ਮਾਫ਼ ਕਰ ਦੇਵੋ, ਮੈਥੋਂ ਗਲਤੀ ਹੋ ਗਈ ਹੈ।
ਮੈਂ ਅੱਗੇ ਤੋਂ ਤੁਹਾਡਾ ਕੋਈ ਵੀ ਕੰਮ ਖਰਾਬ ਨਹੀਂ ਕਰਾਂਗਾ ਅਤੇ ਜਿਸ ਤਰ੍ਹਾਂ ਤੁਸੀਂ ਕਹੋਗੇ ਮੈਂ ਉਸੇ ਤਰ੍ਹਾਂ ਹੀ ਕਰਾਂਗਾ।
ਮੈਂ ਅੱਗੇ ਤੋਂ ਤੁਹਾਡਾ ਕੋਈ ਵੀ ਕੰਮ ਖਰਾਬ ਨਹੀਂ ਕਰਾਂਗਾ ਅਤੇ ਜਿਸ ਤਰ੍ਹਾਂ ਤੁਸੀਂ ਕਹੋਗੇ ਮੈਂ ਉਸੇ ਤਰ੍ਹਾਂ ਹੀ ਕਰਾਂਗਾ।
ਮੈਂ ਆਪਣਾ ਕੰਮ ਪ੍ਰੇਮ ਨਾਲ ਕਰਾਂਗਾ।
ਮੈਂ ਆਪਣਾ ਕੰਮ ਪ੍ਰੇਮ ਨਾਲ ਕਰਾਂਗਾ।
ਜੋ ਕੰਮ ਕਰਨ ਦੇ ਮੈਂ ਯੋਗ ਹਾਂ, ਮੈਂ ਜ਼ਰੂਰ ਕਰਾਂਗਾ।
ਜੋ ਕੰਮ ਕਰਨ ਦੇ ਮੈਂ ਯੋਗ ਹਾਂ, ਮੈਂ ਜ਼ਰੂਰ ਕਰਾਂਗਾ।
ਨਾਨਕ ਜੀ ਨੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਦੱਸੋ, ਮੈਂ ਕੀ ਕਰਾਂ?
ਨਾਨਕ ਜੀ ਨੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਦੱਸੋ, ਮੈਂ ਕੀ ਕਰਾਂ?
ਨਾਨਕ ਜੀ ਦੀਆਂ ਇਹ ਸੁੰਦਰ ਗੱਲਾਂ ਸੁਣ ਕੇ ਮਹਿਤਾ ਕਾਲੂ ਜੀ ਸੋਚਣ ਲੱਗਾ ਕਿ ਮੇਰਾ ਪੁੱਤਰ ਹੁਣ ਠੀਕ ਹੋ ਗਿਆ ਹੈ।
ਨਾਨਕ ਜੀ ਦੀਆਂ ਇਹ ਸੁੰਦਰ ਗੱਲਾਂ ਸੁਣ ਕੇ ਮਹਿਤਾ ਕਾਲੂ ਜੀ ਸੋਚਣ ਲੱਗਾ ਕਿ ਮੇਰਾ ਪੁੱਤਰ ਹੁਣ ਠੀਕ ਹੋ ਗਿਆ ਹੈ।
ਇਸ ਤਰ੍ਹਾਂ ਮਹਿਤਾ ਕਾਲੂ ਜੀ ਨੇ ਇੱਕ ਧਨ ਕਮਾਉਣ ਦਾ ਤਰੀਕਾ ਸੋਚਿਆ ਅਤੇ ਉਹਨਾਂ ਨੇ ਕਿਹਾ ਕਿ ਹੇ ਪੁੱਤਰ, ਪਹਿਲਾਂ ਮੈਂ ਤੈਨੂੰ ਖੇਤੀ ਕਰਨ ਭੇਜਿਆ, ਪਰ ਤੂੰ ਸਾਰੀ ਖੇਤੀ ਪਸ਼ੂਆਂ ਨੂੰ ਚੁਰਾ ਦਿੱਤੀ।
ਇਸ ਤਰ੍ਹਾਂ ਮਹਿਤਾ ਕਾਲੂ ਜੀ ਨੇ ਇੱਕ ਧਨ ਕਮਾਉਣ ਦਾ ਤਰੀਕਾ ਸੋਚਿਆ ਅਤੇ ਉਹਨਾਂ ਨੇ ਕਿਹਾ ਕਿ ਹੇ ਪੁੱਤਰ, ਪਹਿਲਾਂ ਮੈਂ ਤੈਨੂੰ ਖੇਤੀ ਕਰਨ ਭੇਜਿਆ, ਪਰ ਤੂੰ ਸਾਰੀ ਖੇਤੀ ਪਸ਼ੂਆਂ ਨੂੰ ਚੁਰਾ ਦਿੱਤੀ।
ਉਸ ਸਮੇਂ ਮੈਂ ਆਪਣੇ ਮਨ ਵਿੱਚ ਸੋਚਿਆ ਸੀ ਕਿ ਮੈਂ ਤੈਨੂੰ ਇੱਕ ਪਿੰਡ ਸੌਂਪਾਂਗਾ ਜਿਸ ਉੱਪਰ ਤੂੰ ਖੇਤੀ ਕਰਦਾ।
ਉਸ ਸਮੇਂ ਮੈਂ ਆਪਣੇ ਮਨ ਵਿੱਚ ਸੋਚਿਆ ਸੀ ਕਿ ਮੈਂ ਤੈਨੂੰ ਇੱਕ ਪਿੰਡ ਸੌਂਪਾਂਗਾ ਜਿਸ ਉੱਪਰ ਤੂੰ ਖੇਤੀ ਕਰਦਾ।
ਪਰ ਮੇਰਾ ਉਹ ਸੁਪਨਾ ਉਸ ਤਰ੍ਹਾਂ ਪੂਰਾ ਨਾ ਹੋਇਆ ਜਿਸ ਤਰ੍ਹਾਂ ਇੱਕ ਪਿੰਗਲਾ ਪਰਬਤ 'ਤੇ ਨਹੀਂ ਚੜ੍ਹ ਸਕਦਾ।
ਪਰ ਮੇਰਾ ਉਹ ਸੁਪਨਾ ਉਸ ਤਰ੍ਹਾਂ ਪੂਰਾ ਨਾ ਹੋਇਆ ਜਿਸ ਤਰ੍ਹਾਂ ਇੱਕ ਪਿੰਗਲਾ ਪਰਬਤ 'ਤੇ ਨਹੀਂ ਚੜ੍ਹ ਸਕਦਾ।
ਮਹਿਤਾ ਕਾਲੂ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਹੁਣ ਮੈਂ ਤੈਨੂੰ 20 ਰੁਪਏ ਦਿੰਦਾ ਹਾਂ, ਤੂੰ ਜਾ ਕੇ ਕੋਈ ਵਪਾਰ ਕਰ।
ਮਹਿਤਾ ਕਾਲੂ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਹੁਣ ਮੈਂ ਤੈਨੂੰ 20 ਰੁਪਏ ਦਿੰਦਾ ਹਾਂ, ਤੂੰ ਜਾ ਕੇ ਕੋਈ ਵਪਾਰ ਕਰ।
ਇਸ ਤਰ੍ਹਾਂ ਤੂੰ ਕਿਸੇ ਹੋਰ ਸਥਾਨ ਤੋਂ ਵਸਤ ਲਿਆ ਕੇ ਇੱਥੇ ਵੇਚ।
ਇਸ ਤਰ੍ਹਾਂ ਤੂੰ ਕਿਸੇ ਹੋਰ ਸਥਾਨ ਤੋਂ ਵਸਤ ਲਿਆ ਕੇ ਇੱਥੇ ਵੇਚ।
ਜਿਸ ਚੀਜ਼ ਦੀ ਵੱਧ ਜ਼ਰੂਰਤ ਹੈ, ਤੂੰ ਉਹ ਖਰੀਦ ਕੇ ਲਿਆਈਂ ਅਤੇ ਉੱਥੋਂ ਸਸਤੀ ਮਿਲਦੀ ਹੋਵੇ ਜਿੱਥੋਂ ਤੂੰ ਖਰੀਦ ਕੇ ਲਿਆਵੇਂ।
ਜਿਸ ਚੀਜ਼ ਦੀ ਵੱਧ ਜ਼ਰੂਰਤ ਹੈ, ਤੂੰ ਉਹ ਖਰੀਦ ਕੇ ਲਿਆਈਂ ਅਤੇ ਉੱਥੋਂ ਸਸਤੀ ਮਿਲਦੀ ਹੋਵੇ ਜਿੱਥੋਂ ਤੂੰ ਖਰੀਦ ਕੇ ਲਿਆਵੇਂ।
ਸਾਰਾ ਤਰੀਕਾ ਤੂੰ ਸੋਚਣਾ ਹੈ ਕਿ ਉਹ ਵਸਤੂ ਕਿਵੇਂ ਵੇਚਣੀ ਹੈ ਅਤੇ ਕਿੱਥੋਂ ਖਰੀਦਣੀ ਹੈ।
ਸਾਰਾ ਤਰੀਕਾ ਤੂੰ ਸੋਚਣਾ ਹੈ ਕਿ ਉਹ ਵਸਤੂ ਕਿਵੇਂ ਵੇਚਣੀ ਹੈ ਅਤੇ ਕਿੱਥੋਂ ਖਰੀਦਣੀ ਹੈ।
ਜੇਕਰ ਤੂੰ ਚੰਗਾ ਸੌਦਾ ਲਿਆਇਆ ਤਾਂ ਤੇਰਾ ਕੰਮ ਚੰਗਾ ਚੱਲ ਪਵੇਗਾ ਅਤੇ ਮੈਂ ਤੈਨੂੰ ਫੇਰ ਹੋਰ ਧਨ ਦੇ ਦੇਵਾਂਗਾ, ਜਿਸ ਨਾਲ ਆਪਾਂ ਆਪਣੇ ਕੰਮ ਨੂੰ ਅੱਗੇ ਵਧਾਵਾਂਗੇ।
ਜੇਕਰ ਤੂੰ ਚੰਗਾ ਸੌਦਾ ਲਿਆਇਆ ਤਾਂ ਤੇਰਾ ਕੰਮ ਚੰਗਾ ਚੱਲ ਪਵੇਗਾ ਅਤੇ ਮੈਂ ਤੈਨੂੰ ਫੇਰ ਹੋਰ ਧਨ ਦੇ ਦੇਵਾਂਗਾ ਜਿਸ ਆਪਾਂ ਆਪਣੇ ਕੰਮ ਨੂੰ ਅੱਗੇ ਵਧਾਵਾਂਗੇ।
ਮਹਿਤਾ ਕਾਲੂ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਮੇਰੇ 20 ਰੁਪਏ ਤੂੰ ਮੈਨੂੰ ਵਾਪਸ ਕਰ ਦੇਵੀਂ ਅਤੇ ਬਚਤ ਤੂੰ ਆਪਣੇ ਕੋਲ ਰੱਖ ਲਵੀਂ।
ਮਹਿਤਾ ਕਾਲੂ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਮੇਰੇ 20 ਰੁਪਏ ਤੂੰ ਮੈਨੂੰ ਵਾਪਸ ਕਰ ਦੇਵੀਂ ਅਤੇ ਬਚਤ ਤੂੰ ਆਪਣੇ ਕੋਲ ਰੱਖ ਲਵੀਂ।
ਇਸ ਤਰ੍ਹਾਂ ਆਪਾਂ ਕੋਈ ਵਪਾਰ ਸ਼ੁਰੂ ਕਰਦੇ ਹਾਂ
ਇਸ ਤਰ੍ਹਾਂ ਆਪਾਂ ਕੋਈ ਵਪਾਰ ਸ਼ੁਰੂ ਕਰਦੇ ਹਾਂ
ਅਤੇ ਇਸ ਤਰ੍ਹਾਂ ਹਰ ਰੋਜ਼ ਆਪਣਾ ਧਨ ਵਧਣਾ ਸ਼ੁਰੂ ਹੋ ਜਾਵੇਗਾ।
ਅਤੇ ਇਸ ਤਰ੍ਹਾਂ ਹਰ ਰੋਜ਼ ਆਪਣਾ ਧਨ ਵਧਣਾ ਸ਼ੁਰੂ ਹੋ ਜਾਵੇਗਾ।
ਫਿਰ ਸਾਰੇ ਹੀ ਲੋਕ ਤੇਰੀ ਬਹੁਤ ਉਸਤਤ ਕਰਨਗੇ।
ਫਿਰ ਸਾਰੇ ਹੀ ਲੋਕ ਤੇਰੀ ਬਹੁਤ ਉਸਤਤ ਕਰਨਗੇ।
ਮਹਿਤਾ ਕਾਲੂ ਜੀ ਸੋਚਦੇ ਹਨ ਕਿ ਨਾਨਕ ਨੂੰ ਇਕੱਲੇ ਨਹੀਂ ਭੇਜਣਾ, ਇਹਨਾਂ ਦੇ ਨਾਲ ਬਾਲੇ ਨੂੰ ਵੀ ਭੇਜਣਾ ਹੈ।
ਮਹਿਤਾ ਕਾਲੂ ਜੀ ਸੋਚਦੇ ਹਨ ਕਿ ਨਾਨਕ ਨੂੰ ਇਕੱਲੇ ਨਹੀਂ ਭੇਜਣਾ, ਇਹਨਾਂ ਦੇ ਨਾਲ ਬਾਲੇ ਨੂੰ ਵੀ ਭੇਜਣਾ ਹੈ।
ਭਾਈ ਬਾਲਾ ਜੀ ਗੁਰੂ ਅੰਗਦ ਦੇਵ ਜੀ ਨੂੰ ਕਥਾ ਸੁਣਾਉਂਦੇ ਹੋਏ ਕਹਿਣ ਲੱਗੇ ਕਿ ਗੁਰੂ ਜੀ, ਤੁਸੀਂ ਸੁਣੋ ਕਿ ਜਦੋਂ ਨਾਨਕ ਜੀ ਜਾਣ ਵਾਸਤੇ ਤਿਆਰ ਹੋਏ ਅਤੇ ਮਹਿਤਾ ਕਾਲੂ ਜੀ ਨੇ ਕਿਹਾ ਕਿ ਬਾਲੇ ਨੂੰ ਨਾਲ ਲੈ ਜਾਵੀਂ, ਤਾਂ ਉਹਨਾਂ ਨੇ ਕਿਸੇ ਸੇਵਕ ਨੂੰ ਭੇਜ ਕੇ ਮੈਨੂੰ ਘਰ ਬੁਲਾਇਆ।
ਭਾਈ ਬਾਲਾ ਜੀ ਗੁਰੂ ਅੰਗਦ ਦੇਵ ਜੀ ਨੂੰ ਕਥਾ ਸੁਣਾਉਂਦੇ ਹੋਏ ਕਹਿਣ ਲੱਗੇ ਕਿ ਗੁਰੂ ਜੀ, ਤੁਸੀਂ ਸੁਣੋ ਕਿ ਜਦੋਂ ਨਾਨਕ ਜੀ ਜਾਣ ਵਾਸਤੇ ਤਿਆਰ ਹੋਏ ਅਤੇ ਮਹਿਤਾ ਕਾਲੂ ਜੀ ਨੇ ਕਿਹਾ ਕਿ ਬਾਲੇ ਨੂੰ ਨਾਲ ਲੈ ਜਾਵੀਂ, ਤਾਂ ਉਹਨਾਂ ਨੇ ਕਿਸੇ ਸੇਵਕ ਨੂੰ ਭੇਜ ਕੇ ਮੈਨੂੰ ਘਰ ਬੁਲਾਇਆ।
ਮੈਂ ਸੇਵਕ ਦੇ ਨਾਲ ਮਹਿਤਾ ਕਾਲੂ ਜੀ ਦੇ ਘਰ ਪਹੁੰਚਿਆ, ਜਿੱਥੇ ਮਹਿਤਾ ਕਾਲੂ ਜੀ ਅਤੇ ਨਾਨਕ ਜੀ ਖੜ੍ਹੇ ਸਨ।
ਮੈਂ ਸੇਵਕ ਦੇ ਨਾਲ ਮਹਿਤਾ ਕਾਲੂ ਜੀ ਦੇ ਘਰ ਪਹੁੰਚਿਆ, ਜਿੱਥੇ ਮਹਿਤਾ ਕਾਲੂ ਜੀ ਅਤੇ ਨਾਨਕ ਜੀ ਖੜ੍ਹੇ ਸਨ।
ਮਹਿਤਾ ਕਾਲੂ ਜੀ ਨੇ ਮੈਨੂੰ ਆਪਣੇ ਕੋਲ ਬਿਠਾਇਆ ਅਤੇ ਮੈਨੂੰ ਨਾਨਕ ਜੀ ਨਾਲ ਭੇਜਣ ਵਾਸਤੇ ਕਿਹਾ ਕਿ ਹੇ ਬਾਲੇ, ਤੂੰ ਸਿਆਣਾ ਹੈ, ਇਸ ਕਰਕੇ ਤੂੰ ਨਾਨਕ ਨਾਲ ਜਾਣਾ ਹੈ ਅਤੇ ਕੋਈ ਲਾਹੇਵੰਦ ਸੌਦਾ ਕਰਕੇ ਲਿਆਉਣਾ ਹੈ ਅਤੇ ਜੋ ਖਰੀਦਣਾ ਹੈ ਉਸ ਨੂੰ ਸੰਭਾਲ ਕੇ ਘਰ ਲੈ ਆਇਓ।
ਮਹਿਤਾ ਕਾਲੂ ਜੀ ਨੇ ਮੈਨੂੰ ਆਪਣੇ ਕੋਲ ਬਿਠਾਇਆ ਅਤੇ ਮੈਨੂੰ ਨਾਨਕ ਜੀ ਨਾਲ ਭੇਜਣ ਵਾਸਤੇ ਕਿਹਾ ਕਿ ਹੇ ਬਾਲੇ, ਤੂੰ ਸਿਆਣਾ ਹੈ, ਇਸ ਕਰਕੇ ਤੂੰ ਨਾਨਕ ਨਾਲ ਜਾਣਾ ਹੈ ਅਤੇ ਕੋਈ ਲਾਹੇਵੰਦ ਸੌਦਾ ਕਰਕੇ ਲਿਆਉਣਾ ਹੈ ਅਤੇ ਜੋ ਖਰੀਦਣਾ ਹੈ ਉਸਨੂੰ ਸੰਭਾਲ ਕੇ ਘਰ ਲੈ ਆਇਓ।
ਮਹਿਤਾ ਕਾਲੂ ਜੀ ਨੇ 20 ਰੁਪਏ ਕੱਢ ਕੇ ਭਾਈ ਬਾਲੇ ਨੂੰ ਫੜਾ ਦਿੱਤੇ।
ਮਹਿਤਾ ਕਾਲੂ ਜੀ ਨੇ 20 ਰੁਪਏ ਕੱਢ ਕੇ ਭਾਈ ਬਾਲੇ ਨੂੰ ਫੜਾ ਦਿੱਤੇ।
ਭਾਈ ਬਾਲਾ ਨਾਨਕ ਜੀ ਨਾਲ ਜਾਣ ਵਾਸਤੇ ਤਿਆਰ ਹੋ ਗਿਆ ਅਤੇ ਮੁਕਤੀ ਦਾ ਦਾਤਾ ਅਤੇ ਕਲੇਸ਼ਾਂ ਨੂੰ ਕੱਟਣ ਵਾਲਾ ਨਾਨਕ ਅਤੇ ਭਾਈ ਬਾਲੇ ਨੇ ਆਪਣੇ ਉੱਪਰ ਮੋਟੀਆਂ ਲੋਈਆਂ ਲੈ ਲਈਆਂ।
ਭਾਈ ਬਾਲਾ ਨਾਨਕ ਜੀ ਨਾਲ ਜਾਣ ਵਾਸਤੇ ਤਿਆਰ ਹੋ ਗਿਆ ਅਤੇ ਮੁਕਤੀ ਦਾ ਦਾਤਾ ਅਤੇ ਕਲੇਸ਼ਾਂ ਨੂੰ ਕੱਟਣ ਵਾਲਾ ਨਾਨਕ ਅਤੇ ਭਾਈ ਬਾਲੇ ਨੇ ਆਪਣੇ ਉੱਪਰ ਮੋਟੀਆਂ ਲੋਈਆਂ ਲੈ ਲਈਆਂ।
ਭਾਈ ਬਾਲੇ ਨੇ ਇੱਕ ਮੋਟੀ ਲੋਈ ਆਪਣੇ ਮੋਢੇ 'ਤੇ ਰੱਖ ਲਈ, ਕਿਉਂਕਿ ਠੰਢ ਬਹੁਤ ਸੀ।
ਭਾਈ ਬਾਲੇ ਨੇ ਇੱਕ ਮੋਟੀ ਲੋਈ ਆਪਣੇ ਮੋਢੇ 'ਤੇ ਰੱਖ ਲਈ, ਕਿਉਂਕਿ ਠੰਢ ਬਹੁਤ ਸੀ।
ਬਾਬਾ ਮਹਿਤਾ ਕਾਲੂ ਜੀ ਦੋਵਾਂ ਨੂੰ ਪਿੰਡ ਦੇ ਬਾਹਰ ਤੱਕ ਛੱਡਣ ਵਾਸਤੇ ਆਏ ਅਤੇ ਉਹਨਾਂ ਨੇ ਨਾਨਕ ਜੀ ਅਤੇ ਭਾਈ ਬਾਲੇ ਨੂੰ ਕੁਝ ਹਦਾਇਤਾਂ ਦਿੱਤੀਆਂ।
ਬਾਬਾ ਮਹਿਤਾ ਕਾਲੂ ਜੀ ਦੋਵਾਂ ਨੂੰ ਪਿੰਡ ਦੇ ਬਾਹਰ ਤੱਕ ਛੱਡਣ ਵਾਸਤੇ ਆਏ ਅਤੇ ਉਹਨਾਂ ਨੇ ਨਾਨਕ ਜੀ ਅਤੇ ਭਾਈ ਬਾਲੇ ਨੂੰ ਕੁਝ ਹਦਾਇਤਾਂ ਦਿੱਤੀਆਂ।
ਇਸ ਤੋਂ ਬਾਅਦ ਮਹਿਤਾ ਕਾਲੂ ਜੀ ਵਾਪਸ ਪਿੰਡ ਵੱਲ ਮੁੜ ਜਾਂਦੇ ਹਨ ਅਤੇ ਵਾਰ-ਵਾਰ ਦੋਵਾਂ ਨੂੰ ਪਿੱਛੇ ਮੁੜ-ਮੁੜ ਕੇ ਦੇਖਦੇ ਰਹੇ।
ਇਸ ਤੋਂ ਬਾਅਦ ਮਹਿਤਾ ਕਾਲੂ ਜੀ ਵਾਪਸ ਪਿੰਡ ਵੱਲ ਮੁੜ ਜਾਂਦੇ ਹਨ ਅਤੇ ਵਾਰ-ਵਾਰ ਦੋਵਾਂ ਨੂੰ ਪਿੱਛੇ ਮੁੜ-ਮੁੜ ਕੇ ਦੇਖਦੇ ਰਹੇ।
ਨਾਨਕ ਜੀ ਹੌਲੀ-ਹੌਲੀ ਅੱਗੇ ਤੁਰਦੇ ਰਹੇ ਅਤੇ ਭਾਈ ਬਾਲੇ ਨਾਲ ਗੱਲਾਂ-ਬਾਤਾਂ ਕਰਦੇ ਰਹੇ।
ਨਾਨਕ ਜੀ ਹੌਲੀ-ਹੌਲੀ ਅੱਗੇ ਤੁਰਦੇ ਰਹੇ ਅਤੇ ਭਾਈ ਬਾਲੇ ਨਾਲ ਗੱਲਾਂ-ਬਾਤਾਂ ਕਰਦੇ ਰਹੇ।
ਨਾਨਕ ਜੀ ਭਗਤੀ, ਵੈਰਾਗ ਅਤੇ ਗਿਆਨ ਦੀਆਂ ਗੱਲਾਂ ਕਰਦੇ ਰਹੇ ਅਤੇ ਬਾਲੇ ਨੂੰ ਉਪਦੇਸ਼ ਦਿੰਦੇ ਰਹੇ।
ਨਾਨਕ ਜੀ ਭਗਤੀ, ਵੈਰਾਗ ਅਤੇ ਗਿਆਨ ਦੀਆਂ ਗੱਲਾਂ ਕਰਦੇ ਰਹੇ ਅਤੇ ਬਾਲੇ ਨੂੰ ਉਪਦੇਸ਼ ਦਿੰਦੇ ਰਹੇ।
ਭਾਈ ਬਾਲੇ ਨੇ ਦੱਸਿਆ ਕਿ ਇਸ ਤਰ੍ਹਾਂ ਅਸੀਂ ਕਾਫ਼ੀ ਪਿੰਡ ਅੱਗੇ ਲੰਘ ਗਏ ਅਤੇ ਇਸ ਤਰ੍ਹਾਂ ਚੱਲਦੇ-ਚੱਲਦੇ ਇੱਕ ਸੰਘਣਾ ਜੰਗਲ ਆਇਆ।
ਭਾਈ ਬਾਲੇ ਨੇ ਦੱਸਿਆ ਕਿ ਇਸ ਤਰ੍ਹਾਂ ਅਸੀਂ ਕਾਫ਼ੀ ਪਿੰਡ ਅੱਗੇ ਲੰਘ ਗਏ ਅਤੇ ਇਸ ਤਰ੍ਹਾਂ ਚੱਲਦੇ-ਚੱਲਦੇ ਇੱਕ ਸੰਘਣਾ ਜੰਗਲ ਆਇਆ।
ਫਿਰ ਅਸੀਂ ਜੰਗਲ ਦੇ ਅੰਦਰ ਪ੍ਰਵੇਸ਼ ਕੀਤਾ ਅਤੇ ਉੱਥੇ ਕਈ ਆਸ਼ਰਮ ਬਣੇ ਹੋਏ ਸੀ।
ਫਿਰ ਅਸੀਂ ਜੰਗਲ ਦੇ ਅੰਦਰ ਪ੍ਰਵੇਸ਼ ਕੀਤਾ ਅਤੇ ਉੱਥੇ ਕਈ ਆਸ਼ਰਮ ਬਣੇ ਹੋਏ
ਅਤੇ ਰਿਸ਼ੀ ਮੁਨੀ ਬੈਠੇ ਤਪ ਕਰ ਰਹੇ ਸੀ।
ਅਤੇ ਰਿਸ਼ੀ ਮੁਨੀ ਬੈਠੇ ਤਪ ਕਰ ਰਹੇ ਸੀ।
ਉਹ ਵੱਖੋ-ਵੱਖਰੇ ਤਰੀਕਿਆਂ ਨਾਲ ਹਠ ਭਾਵ ਭਗਤੀ ਕਰ ਰਹੇ ਸੀ।
ਉਹ ਵੱਖੋ ਵੱਖਰੇ ਤਰੀਕਿਆਂ ਨਾਲ ਹਠ ਭਾਵ ਭਗਤੀ ਕਰ ਰਹੇ ਸੀ।
ਕੁਝ ਹੱਥ ਉੱਪਰ ਕਰੀ ਖੜ੍ਹੇ ਸਨ ਅਤੇ ਕੁਝ ਦਰੱਖਤਾਂ ਨਾਲ ਪੁੱਠੇ ਲਟਕ ਰਹੇ ਸੀ।
ਕੁਝ ਹੱਥ ਉੱਪਰ ਕਰੀ ਖੜ੍ਹੇ ਸਨ ਅਤੇ ਕੁਝ ਦਰੱਖਤਾਂ ਨਾਲ ਪੁੱਠੇ ਲਟਕ ਰਹੇ ਸੀ।
ਕੋਈ ਇੱਕ ਪੈਰ 'ਤੇ ਖੜ੍ਹ ਕੇ ਭਗਤੀ ਕਰ ਰਿਹਾ ਸੀ ਅਤੇ ਇਸ ਤਰ੍ਹਾਂ ਕਰਕੇ ਉਹ ਪਰਲੋਕ ਦਾ ਸੁੱਖ ਪ੍ਰਾਪਤ ਕਰਨਾ ਚਾਹੁੰਦੇ ਸਨ।
ਕੋਈ ਇੱਕ ਪੈਰ 'ਤੇ ਖੜ੍ਹ ਕੇ ਭਗਤੀ ਕਰ ਰਿਹਾ ਸੀ ਅਤੇ ਇਸ ਤਰ੍ਹਾਂ ਕਰਕੇ ਉਹ ਪਰਲੋਕ ਦਾ ਸੁੱਖ ਪ੍ਰਾਪਤ ਕਰਨਾ ਚਾਹੁੰਦੇ ਸਨ।
ਕਈ ਰਿਸ਼ੀ ਆਸਣ ਕਰ ਰਹੇ ਸੀ ਅਤੇ ਕਈ ਪਦਮਾਸਨ ਕਰ ਰਹੇ ਸੀ।
ਕਈ ਰਿਸ਼ੀ ਆਸਣ ਕਰ ਰਹੇ ਸੀ ਅਤੇ ਕਈ ਪਦਮਾਸਨ ਕਰ ਰਹੇ ਸੀ।
ਕੋਈ ਬਿਨਾਂ ਪਾਣੀ ਤੋਂ ਰਹਿ ਰਿਹਾ ਸੀ ਅਤੇ ਕੁਝ ਬਿਨਾਂ ਖਾਣਾ ਖਾਣ ਤੋਂ ਸਿਰਫ਼ ਪਾਣੀ ਸਹਾਰੇ ਹੀ ਜੀ ਰਹੇ ਸੀ।
ਕੋਈ ਬਿਨਾਂ ਪਾਣੀ ਤੋਂ ਰਹਿ ਰਿਹਾ ਸੀ ਅਤੇ ਕੁਝ ਬਿਨਾਂ ਖਾਣਾ ਖਾਣ ਤੋਂ ਸਿਰਫ਼ ਪਾਣੀ ਸਹਾਰੇ ਹੀ ਜੀ ਰਹੇ ਸੀ।
ਕੁਝ ਸਵਾਹ ਮਲ ਕੇ ਚਿੱਟੇ ਹੋਏ ਬੈਠੇ ਸੀ ਅਤੇ ਕਈਆਂ ਦੇ ਸਿਰ 'ਤੇ ਜਟਾਂ ਬਣੀਆਂ ਹੋਈਆਂ ਸੀ।
ਕੁਝ ਸਵਾਹ ਮਲ ਕੇ ਚਿੱਟੇ ਹੋਏ ਬੈਠੇ ਸੀ ਅਤੇ ਕਈਆਂ ਦੇ ਸਿਰ 'ਤੇ ਜਟਾਂ ਬਣੀਆਂ ਹੋਈਆਂ ਸੀ।
ਕੁਝ ਸਰੀਰ 'ਤੇ ਪੱਤੇ ਲਗਾ ਕੇ ਨੰਗੇ ਬੈਠੇ ਸੀ ਅਤੇ ਕੋਈ ਅੱਗ ਦੇ ਸੇਕ ਵਿੱਚ ਬੈਠਾ ਸਰੀਰ ਤਪਾ ਰਿਹਾ ਸੀ।
ਕੁਝ ਸਰੀਰ 'ਤੇ ਪੱਤੇ ਲਗਾ ਕੇ ਨੰਗੇ ਬੈਠੇ ਸੀ ਅਤੇ ਕੋਈ ਅੱਗ ਦੇ ਸੇਕ ਵਿੱਚ ਬੈਠਾ ਸਰੀਰ ਤਪਾ ਰਿਹਾ ਸੀ।
ਕੋਈ ਜਲ ਵਿੱਚ ਬੈਠਾ ਸੀ ਅਤੇ ਸਾਰੇ ਹੀ ਪਰਮਾਤਮਾ ਦੀ ਭਗਤੀ ਕਰ ਰਹੇ ਸੀ।
ਕੋਈ ਜਲ ਵਿੱਚ ਬੈਠਾ ਸੀ ਅਤੇ ਸਾਰੇ ਹੀ ਪਰਮਾਤਮਾ ਦੀ ਭਗਤੀ ਕਰ ਰਹੇ ਸੀ।
ਕੁਝ ਦਿਨ ਰਾਤ ਖੜ੍ਹੇ ਹੀ ਰਹਿੰਦੇ ਸੀ ਅਤੇ ਕੁਝ ਕੁ ਨੇ ਮੌਨ ਧਾਰਿਆ ਹੋਇਆ ਸੀ।
ਕੁਝ ਦਿਨ ਰਾਤ ਖੜ੍ਹੇ ਹੀ ਰਹਿੰਦੇ ਸੀ ਅਤੇ ਕੁਝ ਕੁ ਨੇ ਮੌਨ ਧਾਰਿਆ ਹੋਇਆ ਸੀ।
ਕੁਝ ਇਕਾਗਰ-ਚਿੱਤ ਹੋ ਕੇ ਬੈਠੇ ਸੀ ਅਤੇ ਉਹਨਾਂ ਨੇ ਸਵਰਗ ਵਰਗੇ ਸੁੱਖ ਵੀ ਨਾ ਲਏ, ਕਿਉਂਕਿ ਉਹਨਾਂ ਨੂੰ ਪਰਮਾਤਮਾ ਚਾਹੀਦਾ ਸੀ।
ਕੁਝ ਇਕਾਗਰ ਚਿੱਤ ਹੋ ਕੇ ਬੈਠੇ ਸੀ ਅਤੇ ਉਹਨਾਂ ਨੇ ਸਵਰਗ ਵਰਗੇ ਸੁੱਖ ਵੀ ਨਾ ਲਏ, ਕਿਉਂਕਿ ਉਹਨਾਂ ਨੂੰ ਪਰਮਾਤਮਾ ਚਾਹੀਦਾ ਸੀ।
ਕੁਝ ਸਾਧੂ ਸੰਤ ਬੈਠੇ ਕਥਾ ਕਰ ਰਹੇ ਸੀ।
ਕੁਝ ਸਾਧੂ ਸੰਤ ਬੈਠੇ ਕਥਾ ਕਰ ਰਹੇ ਸੀ।
ਪੜ੍ਹਨ ਅਤੇ ਸੁਣਨ ਵਾਲੇ ਬੜੇ ਪ੍ਰੇਮ ਨਾਲ ਬੈਠੇ ਕਥਾ ਸੁਣ ਰਹੇ ਸੀ।
ਪੜ੍ਹਨ ਅਤੇ ਸੁਣਨ ਵਾਲੇ ਬੜੇ ਪ੍ਰੇਮ ਨਾਲ ਬੈਠੇ ਕਥਾ ਸੁਣ ਰਹੇ ਸੀ।
ਇਹਨਾਂ ਸਾਰੇ ਰਿਸ਼ੀਆਂ ਮੁਨੀਆਂ ਦਾ ਇੱਕ ਮੁਖੀ ਸੀ, ਜੋ ਕਾਫ਼ੀ ਉੱਚੀ ਅਵਸਥਾ ਵਾਲਾ ਸੀ।
ਇਹਨਾਂ ਸਾਰੇ ਰਿਸ਼ੀਆਂ ਮੁਨੀਆਂ ਦਾ ਇੱਕ ਮੁਖੀ ਸੀ, ਜੋ ਕਾਫ਼ੀ ਉੱਚੀ ਅਵਸਥਾ ਵਾਲਾ ਸੀ।
ਦਰੱਖਤਾਂ ਦੇ ਸਿੱਲ੍ਹਾਂ ਦੀ ਉਸ ਨੇ ਆਪਣੇ ਲੱਕ ਦੁਆਲੇ ਲੰਗੋਟੀ ਬਣਾਈ ਹੋਈ ਸੀ।
ਦਰੱਖਤਾਂ ਦੇ ਸਿੱਲ੍ਹਾਂ ਦੀ ਉਸ ਨੇ ਆਪਣੇ ਲੱਕ ਦੁਆਲੇ ਲੰਗੋਟੀ ਬਣਾਈ ਹੋਈ ਸੀ।
ਇਸ ਮੁਖੀ ਰਿਸ਼ੀ ਦਾ ਨਾਮ ਸੀ ਸੰਤ ਰੈਣ ਅਤੇ ਉਹ ਮਿਰਗ ਦੀ ਚਮੜੀ 'ਤੇ ਬੈਠਦਾ ਸੀ।
ਇਸ ਮੁਖੀ ਰਿਸ਼ੀ ਦਾ ਨਾਮ ਸੀ ਸੰਤ ਰੈਣ ਅਤੇ ਉਹ ਮਿਰਗ ਦੀ ਚਮੜੀ 'ਤੇ ਬੈਠਦਾ ਸੀ।
ਉਸ ਦੇ ਜਟਾਵਾਂ ਦਾ ਬਹੁਤ ਭਾਰਾ ਜੂੜਾ ਬਣਾਇਆ ਹੋਇਆ ਸੀ।
ਉਸ ਦੇ ਜਟਾਵਾਂ ਦਾ ਬਹੁਤ ਭਾਰਾ ਜੂੜਾ ਬਣਾਇਆ ਹੋਇਆ ਸੀ।
ਉਹ ਵੀ ਭਗਤੀ ਵਿੱਚ ਲੀਨ ਬੈਠਾ ਸੀ।
ਉਹ ਵੀ ਭਗਤੀ ਵਿੱਚ ਲੀਨ ਬੈਠਾ ਸੀ।
ਨਾਨਕ ਜੀ ਅਤੇ ਭਾਈ ਬਾਲਾ ਜੀ ਸਾਰੇ ਰਿਸ਼ੀ-ਮੁਨੀਆਂ ਨੂੰ ਖੜ੍ਹ ਕੇ ਦੇਖ ਰਹੇ ਸੀ।
ਨਾਨਕ ਜੀ ਅਤੇ ਭਾਈ ਬਾਲਾ ਜੀ ਸਾਰੇ ਰਿਸ਼ੀ ਮੁਨੀਆਂ ਨੂੰ ਖੜ੍ਹ ਕੇ ਦੇਖ ਰਹੇ ਸੀ।
ਨਾਨਕ ਜੀ ਨੇ ਬੜੀ ਮਿੱਠੀ ਆਵਾਜ਼ ਵਿੱਚ ਭਾਈ ਬਾਲੇ ਨੂੰ ਕਿਹਾ ਕਿ ਆਪਾਂ ਨੇ ਇਹੋ ਵਣਜ ਵਪਾਰ ਕਰਨਾ ਹੈ।
ਨਾਨਕ ਜੀ ਨੇ ਬੜੀ ਮਿੱਠੀ ਆਵਾਜ਼ ਵਿੱਚ ਭਾਈ ਬਾਲੇ ਨੂੰ ਕਿਹਾ ਕਿ ਆਪਾਂ ਨੇ ਇਹੋ ਵਣਜ ਵਪਾਰ ਕਰਨਾ ਹੈ।
ਉਹਨਾਂ ਨੇ ਕਿਹਾ ਕਿ ਇਹਨਾਂ ਰਿਸ਼ੀ-ਮੁਨੀਆਂ ਨੂੰ ਛੱਡ ਕੇ ਮੇਰਾ ਕੋਈ ਹੋਰ ਵਪਾਰ ਕਰਨ ਨੂੰ ਦਿਲ ਨਹੀਂ ਕਰਦਾ।
ਉਹਨਾਂ ਨੇ ਕਿਹਾ ਕਿ ਇਹਨਾਂ ਰਿਸ਼ੀ ਮੁਨੀਆਂ ਨੂੰ ਛੱਡ ਕੇ ਮੇਰਾ ਕੋਈ ਹੋਰ ਵਪਾਰ ਕਰਨ ਨੂੰ ਦਿਲ ਨਹੀਂ ਕਰਦਾ।
ਨਾਨਕ ਜੀ ਨੇ ਭਾਈ ਬਾਲੇ ਨੂੰ ਕਿਹਾ ਕਿ ਜੇ ਰਸਤੇ ਵਿੱਚ ਕਿਸੇ ਨੂੰ ਹੀਰਾ ਮਿਲ ਜਾਵੇ ਤਾਂ ਉਹ ਘਾਹ ਦੀ ਭਾਲ ਕਿਉਂ ਕਰੇਗਾ?
ਨਾਨਕ ਜੀ ਨੇ ਭਾਈ ਬਾਲੇ ਨੂੰ ਕਿਹਾ ਕਿ ਜੇ ਰਸਤੇ ਵਿੱਚ ਕਿਸੇ ਨੂੰ ਹੀਰਾ ਮਿਲ ਜਾਵੇ ਤਾਂ ਉਹ ਘਾਹ ਦੀ ਭਾਲ ਕਿਉਂ ਕਰੇਗਾ?
ਜੇਕਰ ਕੋਈ ਸ਼ਹਿਦ ਲੈਣ ਜਾਵੇ ਅਤੇ ਉਸ ਨੂੰ ਅੰਮ੍ਰਿਤ ਮਿਲ ਜਾਵੇ ਤਾਂ ਉਸ ਨੇ ਸ਼ਹਿਦ ਕੀ ਕਰਨਾ ਹੈ?
ਜੇਕਰ ਕੋਈ ਸ਼ਹਿਦ ਲੈਣ ਜਾਵੇ ਅਤੇ ਉਸ ਨੂੰ ਅੰਮ੍ਰਿਤ ਮਿਲ ਜਾਵੇ ਤਾਂ ਉਸ ਨੇ ਸ਼ਹਿਦ ਕੀ ਕਰਨਾ ਹੈ?
ਨਾਨਕ ਜੀ ਨੇ ਭਾਈ ਬਾਲੇ ਨੂੰ ਕਿਹਾ ਕਿ ਮੇਰੇ ਪਿਤਾ ਮਹਿਤਾ ਕਾਲੂ ਜੀ ਨੇ ਕਿਹਾ ਸੀ ਕਿ ਕੋਈ ਚੰਗਾ ਵਪਾਰ ਕਰਕੇ ਆਓ ਅਤੇ ਇਸ ਨਾਲੋਂ ਫ਼ਾਇਦੇਮੰਦ ਹੋਰ ਕੋਈ ਵਪਾਰ ਨਹੀਂ ਹੋ ਸਕਦਾ।
ਨਾਨਕ ਜੀ ਨੇ ਭਾਈ ਬਾਲੇ ਨੂੰ ਕਿਹਾ ਕਿ ਮੇਰੇ ਪਿਤਾ ਮਹਿਤਾ ਕਾਲੂ ਜੀ ਨੇ ਕਿਹਾ ਸੀ ਕਿ ਕੋਈ ਚੰਗਾ ਵਪਾਰ ਕਰਕੇ ਆਓ ਅਤੇ ਇਸ ਨਾਲੋਂ ਫਾਇਦੇਮੰਦ ਹੋਰ ਕੋਈ ਵਪਾਰ ਨਹੀਂ ਹੋ ਸਕਦਾ।
ਤੂੰ ਸਾਰੀਆਂ ਥਾਵਾਂ 'ਤੇ ਫਿਰ ਕੇ ਦੇਖ ਲੈ ਭਾਵੇਂ।
ਤੂੰ ਸਾਰੀਆਂ ਥਾਵਾਂ 'ਤੇ ਫਿਰ ਕੇ ਦੇਖ ਲੈ ਭਾਵੇਂ।
ਨਾਨਕ ਜੀ ਨੇ ਭਾਈ ਬਾਲੇ ਨੂੰ ਕਿਹਾ ਕਿ 20 ਰੁਪਏ ਕੱਢ ਕੇ ਇੱਥੇ ਮੱਥਾ ਟੇਕ ਦੇ, ਇਹ ਰਿਸ਼ੀ-ਮੁਨੀ ਇਹਨਾਂ 20 ਰੁਪਈਆਂ ਦਾ ਲੰਗਰ ਛਕਣਗੇ ਅਤੇ ਹੋਰ ਕੱਪੜਾ ਲੀੜਾ ਲੈ ਲੈਣਗੇ।
ਨਾਨਕ ਜੀ ਨੇ ਭਾਈ ਬਾਲੇ ਨੂੰ ਕਿਹਾ ਕਿ 20 ਰੁਪਏ ਕੱਢ ਕੇ ਇੱਥੇ ਮੱਥਾ ਟੇਕ ਦੇ, ਇਹ ਰਿਸ਼ੀ ਮੁਨੀ ਇਹਨਾਂ 20 ਰੁਪਈਆਂ ਦਾ ਲੰਗਰ ਛਕਣਗੇ ਅਤੇ ਹੋਰ ਕੱਪੜਾ ਲੀੜਾ ਲੈ
ਨਾਨਕ ਜੀ ਦੀਆਂ ਇਹ ਗੱਲਾਂ ਸੁਣ ਕੇ ਭਾਈ ਬਾਲਾ ਬਹੁਤ ਹੈਰਾਨ ਹੋ ਗਿਆ ਅਤੇ ਫੇਰ ਉਹ ਮਹਿਤਾ ਕਾਲੂ ਜੀ ਬਾਰੇ ਸੋਚ ਕੇ ਡਰ ਗਿਆ।
ਨਾਨਕ ਜੀ ਦੀਆਂ ਇਹ ਗੱਲਾਂ ਸੁਣ ਕੇ ਭਾਈ ਬਾਲਾ ਬਹੁਤ ਹੈਰਾਨ ਹੋ ਗਿਆ ਅਤੇ ਫੇਰ ਉਹ ਮਹਿਤਾ ਕਾਲੂ ਜੀ ਬਾਰੇ ਸੋਚ ਕੇ ਡਰ ਗਿਆ।
ਫਿਰ ਉਸ ਨੇ ਨਾਨਕ ਜੀ ਨੂੰ ਕਿਹਾ ਕਿ ਤੁਹਾਡੇ ਪਿਤਾ ਜੀ ਨੇ ਆਪਾਂ ਨੂੰ ਬਾਣੀਆਂ ਵਾਂਗ ਵਣਜ ਵਪਾਰ ਕਰਨ ਭੇਜਿਆ ਹੈ, ਜਿਸ ਦਾ ਲਾਭ ਆਪਾਂ ਨੂੰ ਹੁਣੇ ਹੀ ਚਾਹੀਦਾ ਹੈ।
ਫਿਰ ਉਸਨੇ ਨਾਨਕ ਜੀ ਨੂੰ ਕਿਹਾ ਕਿ ਤੁਹਾਡੇ ਪਿਤਾ ਜੀ ਨੇ ਆਪਾਂ ਨੂੰ ਬਾਣੀਆਂ ਵਾਂਗ ਵਣਜ ਵਪਾਰ ਕਰਨ ਭੇਜਿਆ ਹੈ, ਜਿਸ ਦਾ ਲਾਭ ਆਪਾਂ ਨੂੰ ਹੁਣੇ ਹੀ ਚਾਹੀਦਾ ਹੈ।
ਤੁਸੀਂ ਜਾਣਦੇ ਹੋ ਕਿ ਤੁਹਾਡੇ ਪਿਤਾ ਮਹਿਤਾ ਕਾਲੂ ਜੀ ਦਾ ਸੁਭਾਅ ਕਿੰਨੇ ਗੁੱਸੇ ਵਾਲਾ ਹੈ ਅਤੇ ਹੁਣ ਤੁਸੀਂ ਚੰਗੀ ਤਰ੍ਹਾਂ ਸੋਚ-ਵਿਚਾਰ ਕਰ ਲਓ, ਫੇਰ ਤੁਸੀਂ ਮੈਨੂੰ ਦੋਸ਼ ਨਾ ਦਿਓ।
ਤੁਸੀਂ ਜਾਣਦੇ ਹੋ ਕਿ ਤੁਹਾਡੇ ਪਿਤਾ ਮਹਿਤਾ ਕਾਲੂ ਜੀ ਦਾ ਸੁਭਾਅ ਕਿੰਨੇ ਗੁੱਸੇ ਵਾਲਾ ਹੈ ਅਤੇ ਹੁਣ ਤੁਸੀਂ ਚੰਗੀ ਤਰ੍ਹਾਂ ਸੋਚ ਵਿਚਾਰ ਕਰ ਲਓ, ਫੇਰ ਤੁਸੀਂ ਮੈਨੂੰ ਦੋਸ਼ ਨਾ ਦਿਓ।
ਫੇਰ ਤੁਸੀਂ ਦੋਵੇਂ ਪਿਤਾ-ਪੁੱਤਰ ਆਪਸ ਵਿੱਚ ਹੀ ਗੱਲ ਨਿਬੇੜ ਲਿਓ, ਮੈਂ ਤੁਹਾਡੇ ਵਿੱਚ ਨਹੀਂ ਆਉਣਾ।
ਫੇਰ ਤੁਸੀਂ ਦੋਵੇਂ ਪਿਤਾ ਪੁੱਤਰ ਆਪਸ ਵਿੱਚ ਹੀ ਗੱਲ ਨਿਬੇੜ ਲਿਓ, ਮੈਂ ਤੁਹਾਡੇ ਵਿੱਚ ਨਹੀਂ ਆਉਣਾ।
ਭਾਈ ਬਾਲੇ ਨੇ ਨਾਨਕ ਜੀ ਨੂੰ ਕਿਹਾ ਕਿ ਮੈਂ ਤੁਹਾਡਾ ਸੇਵਕ ਹਾਂ, ਤੁਸੀਂ ਆਪਣੇ ਸਿਰ 'ਤੇ ਜੋ ਮਰਜ਼ੀ ਕਰੋ, ਮੈਂ ਤਾਂ ਤੁਹਾਡੇ ਨਾਲ ਹਾਂ।
ਭਾਈ ਬਾਲੇ ਨੇ ਨਾਨਕ ਜੀ ਨੂੰ ਕਿਹਾ ਕਿ ਮੈਂ ਤੁਹਾਡਾ ਸੇਵਕ ਹਾਂ, ਤੁਸੀਂ ਆਪਣੇ ਸਿਰ 'ਤੇ ਜੋ ਮਰਜ਼ੀ ਕਰੋ, ਮੈਂ ਤਾਂ ਤੁਹਾਡੇ ਨਾਲ ਹਾਂ।
ਆਪਾਂ ਦੋਵੇਂ ਛੋਟੇ ਹੁੰਦੇ ਇਕੱਠੇ ਖੇਡਦੇ ਰਹੇ ਹਾਂ।
ਆਪਾਂ ਦੋਵੇਂ ਛੋਟੇ ਹੁੰਦੇ ਇਕੱਠੇ ਖੇਡਦੇ ਰਹੇ ਹਾਂ।
ਮੈਂ ਤਾਂ ਸ਼ੁਰੂ ਤੋਂ ਹੀ ਤੁਹਾਡਾ ਹੁਕਮ ਮੰਨਿਆ ਹੈ, ਜਿਸ ਕਰਕੇ ਮੈਂ ਹੁਣ ਤੱਕ ਬਹੁਤ ਸੁੱਖ ਪਾਇਆ ਹੈ।
ਮੈਂ ਤਾਂ ਸ਼ੁਰੂ ਤੋਂ ਹੀ ਤੁਹਾਡਾ ਹੁਕਮ ਮੰਨਿਆ ਹੈ, ਜਿਸ ਕਰਕੇ ਮੈਂ ਹੁਣ ਤੱਕ ਬਹੁਤ ਸੁੱਖ ਪਾਇਆ ਹੈ।
ਭਾਈ ਬਾਲੇ ਨੇ ਕਿਹਾ ਕਿ ਤੁਹਾਡੇ ਦਿਲ ਦੀ ਇੱਛਾ ਹੈ, ਤੁਸੀਂ ਉਹੀ ਕਰੋ।
ਭਾਈ ਬਾਲੇ ਨੇ ਕਿਹਾ ਕਿ ਤੁਹਾਡੇ ਦਿਲ ਦੀ ਇੱਛਾ ਹੈ, ਤੁਸੀਂ ਉਹੀ ਕਰੋ।
ਫੇਰ ਉਸ ਨੇ 20 ਰੁਪਏ ਕੱਢ ਕੇ ਨਾਨਕ ਜੀ ਨੂੰ ਫੜਾ ਦਿੱਤੇ।
ਫੇਰ ਉਸਨੇ 20 ਰੁਪਏ ਕੱਢ ਕੇ ਨਾਨਕ ਜੀ ਨੂੰ ਫੜਾ ਦਿੱਤੇ।
ਉਹਨਾਂ ਨੇ 20 ਰੁਪਏ ਲੈ ਕੇ ਜਿੱਥੇ ਸਾਰੇ ਸੰਤ ਮਹੰਤ ਭਗਤੀ ਕਰ ਰਹੇ ਸੀ, ਉੱਥੇ ਚਲੇ ਗਏ।
ਉਹਨਾਂ ਨੇ 20 ਰੁਪਏ ਲੈ ਕੇ ਜਿੱਥੇ ਸਾਰੇ ਸੰਤ ਮਹੰਤ ਭਗਤੀ ਕਰ ਰਹੇ ਸੀ, ਉੱਥੇ ਚਲੇ ਗਏ।
ਫਿਰ ਨਾਨਕ ਜੀ ਨੇ ਉਹਨਾਂ ਨੂੰ ਨਮਸਕਾਰ ਕਰਕੇ 20 ਰੁਪਏ ਉਹਨਾਂ ਦੇ ਸਾਹਮਣੇ ਰੱਖ ਦਿੱਤੇ।
ਫਿਰ ਨਾਨਕ ਜੀ ਨੇ ਉਹਨਾਂ ਨੂੰ ਨਮਸਕਾਰ ਕਰਕੇ 20 ਰੁਪਏ ਉਹਨਾਂ ਦੇ ਸਾਹਮਣੇ ਰੱਖ ਦਿੱਤੇ।
ਅਗਸਤ ਮੁਨੀ ਪੰਚਵਟੀ ਜੋ ਉਸ ਦਾ ਨਿਵਾਸ ਸਥਾਨ ਸੀ, ਜਿੱਥੇ ਰਾਮਚੰਦਰ ਜੀ ਜਾ ਕੇ ਉਸ ਨੂੰ ਮਿਲੇ ਸੀ।
ਅਗਸਤ ਮੁਨੀ ਪੰਚਵਟੀ ਜੋ ਉਸ ਦਾ ਨਿਵਾਸ ਸਥਾਨ ਸੀ, ਜਿੱਥੇ ਰਾਮ ਚੰਦਰ ਜੀ ਜਾ ਕੇ ਉਸ ਨੂੰ ਮਿਲੇ ਸੀ।
ਜਿਵੇਂ ਰਾਮਚੰਦਰ ਜੀ ਨੇ ਅਗਸਤ ਮੁਨੀ ਦਾ ਆਦਰ ਸਤਿਕਾਰ ਕੀਤਾ ਸੀ, ਇਸੇ ਤਰ੍ਹਾਂ ਨਾਨਕ ਜੀ ਨੇ ਰਿਸ਼ੀਆਂ ਦਾ ਆਦਰ ਕੀਤਾ।
ਜਿਵੇਂ ਰਾਮ ਚੰਦਰ ਜੀ ਨੇ ਅਗਸਤ ਮੁਨੀ ਦਾ ਆਦਰ ਸਤਿਕਾਰ ਕੀਤਾ ਸੀ, ਇਸੇ ਤਰ੍ਹਾਂ ਨਾਨਕ ਜੀ ਨੇ ਰਿਸ਼ੀਆਂ ਦਾ ਆਦਰ ਕੀਤਾ।
ਨਾਨਕ ਜੀ ਨੇ ਬੜੇ ਮਿੱਠੇ ਵਚਨਾਂ ਅਤੇ ਤਰਸ ਵਾਲੀ ਭਾਵਨਾ ਨਾਲ ਕਿਹਾ ਕਿ ਤੁਸੀਂ ਦਿਨ-ਰਾਤ ਨੰਗੇ ਰਹਿੰਦੇ ਹੋ।
ਨਾਨਕ ਜੀ ਨੇ ਬੜੇ ਮਿੱਠੇ ਬਚਨਾਂ ਅਤੇ ਤਰਸ ਵਾਲੀ ਭਾਵਨਾ ਨਾਲ ਕਿਹਾ ਕਿ ਤੁਸੀਂ ਦਿਨ ਰਾਤ ਨੰਗੇ ਰਹਿੰਦੇ ਹੋ।
ਤੁਸੀਂ ਕੱਪੜੇ ਪਹਿਨਣਾ ਨਹੀਂ ਚਾਹੁੰਦੇ ਜਾਂ ਤੁਹਾਨੂੰ ਕੱਪੜੇ ਮਿਲਦੇ ਨਹੀਂ।
ਤੁਸੀਂ ਕੱਪੜੇ ਪਹਿਨਣਾ ਨਹੀਂ ਚਾਹੁੰਦੇ ਜਾਂ ਤੁਹਾਨੂੰ ਕੱਪੜੇ ਮਿਲਦੇ ਨਹੀਂ।
ਇਸ ਠੰਢ ਦੇ ਮੌਸਮ ਵਿੱਚ ਤੁਸੀਂ ਨੰਗੇ ਰਹਿੰਦੇ ਹੋ, ਤੁਹਾਨੂੰ ਠੰਢ ਲੱਗਦੀ ਹੋਵੇਗੀ ਅਤੇ ਕਈ ਵਾਰ ਬਰਸਾਤ ਹੋ ਜਾਂਦੀ ਹੈ ਤਾਂ ਤੁਸੀਂ ਕਿਵੇਂ ਸਹਾਰਦੇ ਹੋ?
ਇਸ ਠੰਢ ਦੇ ਮੌਸਮ ਵਿੱਚ ਤੁਸੀਂ ਨੰਗੇ ਰਹਿੰਦੇ ਹੋ, ਤੁਹਾਨੂੰ ਠੰਢ ਲੱਗਦੀ ਹੋਵੇਗੀ ਅਤੇ ਕਈ ਵਾਰ ਬਰਸਾਤ ਹੋ ਜਾਂਦੀ ਹੈ, ਤਾਂ ਤੁਸੀਂ ਕਿਵੇਂ ਸਹਾਰਦੇ ਹੋ?
ਕੱਪੜਾ ਤਾਂ ਚਾਹੇ ਗਰਮੀ ਹੋਵੇ ਚਾਹੇ ਸਰਦੀ, ਹਮੇਸ਼ਾ ਹੀ ਚਾਹੀਦਾ ਹੈ।
ਕੱਪੜਾ ਤਾਂ ਚਾਹੇ ਗਰਮੀ ਹੋਵੇ ਚਾਹੇ ਸਰਦੀ, ਹਮੇਸ਼ਾ ਹੀ ਚਾਹੀਦਾ ਹੈ।
ਤੁਸੀਂ ਖਾਣਾ ਖਾਂਦੇ ਹੋ ਜਾਂ ਬਿਨਾਂ ਖਾਣੇ ਤੋਂ ਹੀ ਰਹਿੰਦੇ ਹੋ।
ਤੁਸੀਂ ਖਾਣਾ ਖਾਂਦੇ ਹੋ ਜਾਂ ਬਿਨਾਂ ਖਾਣੇ ਤੋਂ ਹੀ ਰਹਿੰਦੇ ਹੋ।
ਤੁਸੀਂ ਆਪਣੇ ਸਰੀਰ ਨੂੰ ਕਸ਼ਟ ਕਿਉਂ ਦੇ ਰਹੇ ਹੋ ਅਤੇ ਕੱਪੜੇ ਪਹਿਨ ਕੇ ਤੁਸੀਂ ਸੁੰਦਰ ਦਿਸੋਗੇ?
ਤੁਸੀਂ ਆਪਣੇ ਸਰੀਰ ਨੂੰ ਕਸ਼ਟ ਕਿਉਂ ਦੇ ਰਹੇ ਹੋ ਅਤੇ ਕੱਪੜੇ ਪਹਿਨ ਕੇ ਤੁਸੀਂ ਸੁੰਦਰ ਦਿਸੋਗੇ।
ਨਾਨਕ ਜੀ ਨੇ ਰਿਸ਼ੀਆਂ ਮੁਨੀਆਂ ਨੂੰ ਕਿਹਾ ਕਿ ਤੁਸੀਂ ਆਪਣੇ ਸਰੀਰ 'ਤੇ ਮਿੱਟੀ ਮਲ ਕੇ ਕਿਸ ਤਰ੍ਹਾਂ ਦਾ ਸਰੀਰ ਬਣਾ ਲਿਆ ਹੈ?
ਨਾਨਕ ਜੀ ਨੇ ਰਿਸ਼ੀਆਂ ਮੁਨੀਆਂ ਨੂੰ ਕਿਹਾ ਕਿ ਤੁਸੀਂ ਆਪਣੇ ਸਰੀਰ 'ਤੇ ਮਿੱਟੀ ਮਲ ਕੇ ਕਿਸ ਤਰ੍ਹਾਂ ਦਾ ਸਰੀਰ ਬਣਾ ਲਿਆ ਹੈ?
ਨਾਨਕ ਜੀ ਨੇ ਕਿਹਾ ਕਿ ਮੇਰੀਆਂ ਗੱਲਾਂ ਦਾ ਉੱਤਰ ਦੇ ਦੇਵੋ ਤੁਸੀਂ।
ਨਾਨਕ ਜੀ ਨੇ ਕਿਹਾ ਕਿ ਮੇਰੀਆਂ ਗੱਲਾਂ ਦਾ ਉੱਤਰ ਦੇ ਦੇਵੋ ਤੁਸੀਂ।
ਸਾਰੇ ਰਿਸ਼ੀਆਂ ਦੇ ਮੁਖੀ ਸੰਤ ਰੇਣ ਨੇ ਉੱਤਰ ਦਿੱਤਾ ਕਿ ਅਸੀਂ ਸਾਧ ਦਾ ਭੇਸ ਧਾਰਨ ਕੀਤਾ ਹੈ, ਜਿਸ ਕਾਰਨ ਅਸੀਂ ਕੱਪੜੇ ਵੀ ਸੰਜਮ ਨਾਲ ਹੀ ਪਾਉਂਦੇ ਹਾਂ।
ਸਾਰੇ ਰਿਸ਼ੀਆਂ ਦੇ ਮੁਖੀ ਸੰਤ ਰੇਨ ਨੇ ਉੱਤਰ ਦਿੱਤਾ ਕਿ ਅਸੀਂ ਸਾਧ ਦਾ ਭੇਸ ਧਾਰਨ ਕੀਤਾ ਹੈ, ਜਿਸ ਕਾਰਨ ਅਸੀਂ ਕੱਪੜੇ ਵੀ ਸੰਜਮ ਨਾਲ ਹੀ ਪਾਉਂਦੇ।
ਅਸੀਂ ਭਗਤੀ ਕਰਦੇ ਹਾਂ ਅਤੇ ਕਿਸੇ ਤੋਂ ਮੰਗ ਕੇ ਨਹੀਂ ਖਾਂਦੇ।
ਅਸੀਂ ਭਗਤੀ ਕਰਦੇ ਹਾਂ ਅਤੇ ਕਿਸੇ ਤੋਂ ਮੰਗ ਕੇ ਨਹੀਂ ਖਾਂਦੇ।
ਅਸੀਂ ਸੰਤੋਖ ਰੱਖਦੇ ਹਾਂ, ਜੇ ਮਿਲ ਗਿਆ ਤਾਂ ਖਾ ਲੈਂਦੇ ਹਾਂ, ਜੇ ਨਾ ਮਿਲੇ ਤਾਂ ਕੋਈ ਗੱਲ ਨਹੀਂ।
ਅਸੀਂ ਸੰਤੋਖ ਰੱਖਦੇ ਹਾਂ, ਜੇ ਮਿਲ ਗਿਆ ਤਾਂ ਖਾ ਲੈਂਦੇ ਹਾਂ, ਜੇ ਨਾ ਮਿਲੇ ਤਾਂ ਕੋਈ ਗੱਲ ਨਹੀਂ।
ਇਸ ਤਰ੍ਹਾਂ ਸਾਨੂੰ ਸੁੱਖ ਮਿਲਦਾ ਹੈ।
ਇਸ ਤਰ੍ਹਾਂ ਸਾਨੂੰ ਸੁੱਖ ਮਿਲਦਾ ਹੈ।
ਪੂਰਬਲੇ ਜਨਮਾਂ ਦੇ ਕਰਮਾਂ ਅਨੁਸਾਰ ਜਿੰਨਾ ਅਸੀਂ ਭੋਜਨ ਛਕਣਾ ਹੈ, ਉਹ ਛਕ ਹੀ ਲੈਣਾ ਹੈ।
ਪੂਰਬਲੇ ਜਨਮਾਂ ਦੇ ਕਰਮਾਂ ਅਨੁਸਾਰ ਜਿੰਨਾ ਅਸੀਂ ਭੋਜਨ ਛਕਣਾ ਹੈ, ਉਹ ਛਕ ਹੀ ਲੈਣਾ ਹੈ।
ਅਸੀਂ ਕਈ ਤਰੀਕਿਆਂ ਨਾਲ ਸੇਵਾ ਕਰਦੇ ਹਾਂ ਅਤੇ ਕਰਮਾਂ ਅਨੁਸਾਰ
ਅਸੀਂ ਕਈ ਤਰੀਕਿਆਂ ਨਾਲ ਸੇਵਾ ਕਰਦੇ ਹਾਂ ਅਤੇ ਕਰਮਾਂ ਅਨੁਸਾਰ
ਕਦੇ-ਕਦੇ ਸਾਨੂੰ ਭੋਜਨ ਮਿਲ ਜਾਂਦਾ ਹੈ।
ਕਦੇ-ਕਦੇ ਸਾਨੂੰ ਭੋਜਨ ਮਿਲ ਜਾਂਦਾ ਹੈ।
ਅਸੀਂ ਜੋ ਤਪ ਸਾਧਨ ਕਰਦੇ ਹਾਂ, ਇਸ ਤਰ੍ਹਾਂ ਆਪਣੀਆਂ ਇੰਦਰੀਆਂ ਨੂੰ ਕਾਬੂ ਕਰਦੇ ਹਾਂ।
ਅਸੀਂ ਜੋ ਤਪ ਸਾਧਨ ਕਰਦੇ ਹਾਂ, ਇਸ ਤਰ੍ਹਾਂ ਆਪਣੀਆਂ ਇੰਦਰੀਆਂ ਨੂੰ ਕਾਬੂ ਕਰਦੇ ਹਾਂ।
ਫਿਰ ਅਸੀਂ ਮੋਹ ਰਾਜੇ ਦੀ ਸੈਨਾ ਨੂੰ, ਭਾਵ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਹਰਾ ਦਿੰਦੇ ਹਾਂ ਅਤੇ ਅਸੀਂ ਸੱਤ ਦਾ ਛਤਰ ਪਹਿਨਦੇ ਹਾਂ।
ਫਿਰ ਅਸੀਂ ਮੋਹ ਰਾਜੇ ਦੀ ਸੈਨਾ ਨੂੰ, ਭਾਵ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਹਰਾ ਦਿੰਦੇ ਹਾਂ ਅਤੇ ਅਸੀਂ ਸੱਤ ਦਾ ਛਤਰ ਪਹਿਨਦੇ ਹਾਂ।
ਸਾਡਾ ਇਹ ਰੂਪ ਦੇਖ ਕੇ ਬੈਰੀ ਦੂਰ ਭੱਜ ਜਾਂਦੇ ਹਨ।
ਸਾਡਾ ਇਹ ਰੂਪ ਦੇਖ ਕੇ ਬੈਰੀ ਦੂਰ ਭੱਜ ਜਾਂਦੇ ਹਨ।
ਇਸ ਤਰ੍ਹਾਂ ਅਸੀਂ ਨਾ ਮੁੱਕਣ ਵਾਲਾ ਸੁੱਖ ਪਾ ਲਿਆ ਹੈ।
ਇਸ ਤਰ੍ਹਾਂ ਅਸੀਂ ਨਾ ਮੁੱਕਣ ਵਾਲਾ ਸੁੱਖ ਪਾ ਲਿਆ ਹੈ।
ਫਿਰ ਸਾਡਾ ਮਨ ਭਟਕਣਾ ਬੰਦ ਕਰ ਦਿੰਦਾ ਹੈ।
ਫਿਰ ਸਾਡਾ ਮਨ ਭਟਕਣਾ ਬੰਦ ਕਰ ਦਿੰਦਾ ਹੈ।
ਨਾਨਕ ਜੀ ਨੇ ਜਦੋਂ ਰਿਸ਼ੀਆਂ-ਮੁਨੀਆਂ ਦੀਆਂ ਇਹ ਗੱਲਾਂ ਸੁਣੀਆਂ ਤਾਂ ਉਹ ਬਹੁਤ ਖੁਸ਼ ਹੋ ਗਏ।
ਨਾਨਕ ਜੀ ਨੇ ਜਦੋਂ ਰਿਸ਼ੀਆਂ ਮੁਨੀਆਂ ਦੀਆਂ ਇਹ ਗੱਲਾਂ ਸੁਣੀਆਂ ਤਾਂ ਉਹ ਬਹੁਤ ਖੁਸ਼ ਹੋ ਗਏ।
ਨਾਨਕ ਜੀ ਨੇ ਫੇਰ ਉਸ ਤੋਂ ਨਾਮ ਪੁੱਛਿਆ ਅਤੇ ਕਿਹਾ ਕਿ ਤੂੰ ਧੰਨ ਹੈਂ, ਜਿਸ ਨੇ ਆਪਣਾ ਧਰਮ ਪੱਕਾ ਕਰਕੇ ਰੱਖਿਆ ਹੈ।
ਨਾਨਕ ਜੀ ਨੇ ਫੇਰ ਉਸ ਤੋਂ ਨਾਮ ਪੁੱਛਿਆ ਅਤੇ ਕਿਹਾ ਕਿ ਤੂੰ ਧੰਨ ਹੈਂ, ਜਿਸ ਨੇ ਆਪਣਾ ਧਰਮ ਪੱਕਾ ਕਰਕੇ ਰੱਖਿਆ ਹੈ।
ਤੈਨੂੰ ਸਿਰਫ਼ ਪਰਮਾਤਮਾ ਤੋਂ ਆਸ ਹੈ, ਦੁਨੀਆਂ ਨੂੰ ਤੈਂ ਛੱਡ ਦਿੱਤਾ ਹੈ।
ਤੈਨੂੰ ਸਿਰਫ਼ ਪਰਮਾਤਮਾ ਤੋਂ ਆਸ ਹੈ, ਦੁਨੀਆਂ ਨੂੰ ਤੈਂ ਛੱਡ ਦਿੱਤਾ ਹੈ।
ਚੰਗੀ ਮੱਤ ਨੂੰ ਧਾਰਨ ਕਰਨ ਵਾਲਾ ਸੰਤ ਹੈਂ ਤੂੰ ਅਤੇ ਤੂੰ ਸ਼ਾਂਤੀ ਦੀ ਵੇਲ ਨੂੰ ਪ੍ਰਾਪਤ ਕਰ ਲਿਆ ਹੈ।
ਚੰਗੀ ਮੱਤ ਨੂੰ ਧਾਰਨ ਕਰਨ ਵਾਲਾ ਸੰਤ ਹੈਂ ਤੂੰ ਅਤੇ ਤੂੰ ਸ਼ਾਂਤੀ ਦੀ ਵੇਲ ਨੂੰ ਪ੍ਰਾਪਤ ਕਰ ਲਿਆ ਹੈ।
ਨਾਨਕ ਜੀ ਦੀਆਂ ਇਹ ਗੱਲਾਂ ਸੁਣ ਕੇ ਉਹ ਮੁਖੀ ਸੰਤ ਫੇਰ ਬੋਲਿਆ ਕਿ ਹੇ ਬੁੱਧੀਮਾਨ, ਤੂੰ ਬਹੁਤ ਵੱਡਾ ਗਿਆਨੀ ਹੈਂ, ਭਾਵ ਤੂੰ ਗੁਣਾਂ ਦੀ ਖਾਣ ਹੈਂ।
ਨਾਨਕ ਜੀ ਦੀਆਂ ਇਹ ਗੱਲਾਂ ਸੁਣ ਕੇ ਉਹ ਮੁਖੀ ਸੰਤ ਫੇਰ ਬੋਲਿਆ ਕਿ ਹੇ ਬੁੱਧੀਮਾਨ, ਤੂੰ ਬਹੁਤ ਵੱਡਾ ਗਿਆਨੀ ਹੈਂ, ਭਾਵ ਤੂੰ ਗੁਣਾਂ ਦੀ ਖਾਣ ਹੈ।
ਦੇਖਣ ਵਿੱਚ ਭਾਵੇਂ ਤੂੰ ਛੋਟਾ ਹੈਂ, ਪਰ ਤੂੰ ਸਾਰੇ ਵਿਸ਼ੇ-ਵਿਕਾਰਾਂ ਤੋਂ ਦੂਰ ਹੈਂ।
ਦੇਖਣ ਵਿੱਚ ਭਾਵੇਂ ਤੂੰ ਛੋਟਾ ਹੈਂ, ਪਰ ਤੂੰ ਸਾਰੇ ਵਿਸ਼ੇ-ਵਿਕਾਰਾਂ ਤੋਂ ਦੂਰ ਹੈਂ।
ਤੂੰ ਆਪਣੀ ਮੱਤ ਨੂੰ ਸਤਿ-ਸੰਗਤ ਵਿੱਚ ਜੋੜਿਆ ਹੋਇਆ ਹੈ ਅਤੇ ਤੂੰ ਉਸ ਦਾ ਲਾਹਾ ਲੈ ਰਿਹਾ ਹੈਂ।
ਤੂੰ ਆਪਣੀ ਮੱਤ ਨੂੰ ਸਤ ਸੰਗਤ ਵਿੱਚ ਜੋੜਿਆ ਹੋਇਆ ਹੈ ਅਤੇ ਤੂੰ ਉਸ ਦਾ ਲਾਹਾ ਲੈ ਰਿਹਾ ਹੈ।
ਫਿਰ ਰਿਸ਼ੀ ਨੇ ਕਿਹਾ ਕਿ ਮੇਰਾ ਨਾਮ ਸੰਤ ਰੇਨ ਹੈ ਅਤੇ ਆਪਣੇ ਗੁਰੂ ਦੇ ਬਚਨਾਂ ਦੇ ਸਦਕਾ ਮੈਂ ਇਸ ਮਾਰਗ 'ਤੇ ਚੱਲਿਆ ਹਾਂ।
ਫਿਰ ਰਿਸ਼ੀ ਨੇ ਕਿਹਾ ਕਿ ਮੇਰਾ ਨਾਮ ਸੰਤ ਰੇਨ ਹੈ ਅਤੇ ਆਪਣੇ ਗੁਰੂ ਦੇ ਬਚਨਾਂ ਦੇ ਸਦਕਾ ਮੈਂ ਇਸ ਮਾਰਗ 'ਤੇ ਚੱਲਿਆ ਹਾਂ।
ਮੈਂ ਦੀਨਤਾ ਅਤੇ ਗਰੀਬੀ ਨੂੰ ਅਪਣਾਇਆ ਹੈ।
ਮੈਂ ਦੀਨਤਾ ਅਤੇ ਗਰੀਬੀ ਨੂੰ ਅਪਣਾਇਆ ਹੈ।
ਰਿਸ਼ੀ ਦਾ ਨਾਮ ਸੁਣ ਕੇ ਨਾਨਕ ਜੀ ਬਹੁਤ ਖੁਸ਼ ਹੋ ਗਏ, ਜਿਵੇਂ ਕਿਸੇ ਕਵੀ ਦੀ ਕਵਿਤਾ ਸੁਣ ਕੇ ਕੋਈ ਖੁਸ਼ ਹੋ ਜਾਂਦਾ ਹੈ।
ਰਿਸ਼ੀ ਦਾ ਨਾਮ ਸੁਣ ਕੇ ਨਾਨਕ ਜੀ ਬਹੁਤ ਖੁਸ਼ ਹੋ ਗਏ, ਜਿਵੇਂ ਕਿਸੇ ਕਵੀ ਦੀ ਕਵਿਤਾ ਸੁਣ ਕੇ ਕੋਈ ਖੁਸ਼ ਹੋ ਜਾਂਦਾ ਹੈ।
ਇਸ ਸਮੇਂ ਨਾਨਕ ਜੀ ਨੇ ਭਾਈ ਬਾਲੇ ਨੂੰ ਕਿਹਾ ਕਿ ਆਪਾਂ ਇਹ ਵਣਜ-ਵਪਾਰ ਜ਼ਰੂਰ ਕਰਨਾ ਹੈ।
ਇਸ ਸਮੇਂ ਨਾਨਕ ਜੀ ਨੇ ਭਾਈ ਬਾਲੇ ਨੂੰ ਕਿਹਾ ਕਿ ਆਪਾਂ ਇਹ ਵਣਜ ਵਪਾਰ ਜ਼ਰੂਰ ਕਰਨਾ ਹੈ।
ਫਿਰ ਉਹਨਾਂ ਨੇ 20 ਰੁਪਏ ਉਸ ਮੁਨੀ ਦੇ ਅੱਗੇ ਰੱਖ ਦਿੱਤੇ।
ਫਿਰ ਉਹਨਾਂ ਨੇ 20 ਰੁਪਏ ਉਸ ਮੁਨੀ ਦੇ ਅੱਗੇ ਰੱਖ ਦਿੱਤੇ।
ਸੰਤ ਰੇਨ ਰਿਸ਼ੀ ਨੇ ਨਾਨਕ ਜੀ ਨੂੰ ਕਿਹਾ ਕਿ ਮੈਂ ਤੁਹਾਨੂੰ ਸਮਝਾਇਆ ਹੈ, ਤੂੰ ਗੁਣਾਂ ਦਾ ਖ਼ਜ਼ਾਨਾ ਹੈਂ, ਪਰ ਤੂੰ ਸਾਨੂੰ ਰੁਪਏ ਨਾ ਦੇ।
ਸੰਤ ਰੇਨ ਰਿਸ਼ੀ ਨੇ ਨਾਨਕ ਜੀ ਨੂੰ ਕਿਹਾ ਕਿ ਮੈਂ ਤੁਹਾਨੂੰ ਸਮਝਾਇਆ ਹੈ, ਤੂੰ ਗੁਣਾਂ ਦਾ ਖਜ਼ਾਨਾ ਹੈ, ਪਰ ਤੂੰ ਸਾਨੂੰ ਰੁਪਏ ਨਾ ਦੇ।
ਜੇ ਕੋਈ ਬਿਨਾਂ ਮੰਗੇ ਤੋਂ ਸਾਨੂੰ ਦਿੰਦਾ ਹੈ, ਉਸ ਦਾ ਖਾਣਾ ਅਸੀਂ ਬੜੇ ਸਵਾਦ ਨਾਲ ਖਾਂਦੇ ਹਾਂ।
ਜੇ ਕੋਈ ਬਿਨਾਂ ਮੰਗੇ ਤੋਂ ਸਾਨੂੰ ਦਿੰਦਾ ਹੈ, ਉਸ ਦਾ ਖਾਣਾ ਅਸੀਂ ਬੜੇ ਸਵਾਦ ਨਾਲ
ਅੱਜ ਉਸ ਪਰਮਾਤਮਾ ਨੇ ਤੁਹਾਨੂੰ ਸਾਡੇ ਕੋਲ ਭੇਜ ਦਿੱਤਾ ਹੈ 20 ਰੁਪਏ ਦੇ ਕੇ।
ਅੱਜ ਉਸ ਪਰਮਾਤਮਾ ਨੇ ਤੁਹਾਨੂੰ ਸਾਡੇ ਕੋਲ ਭੇਜ ਦਿੱਤਾ ਹੈ 20 ਰੁਪਏ ਦੇ ਕੇ।
ਰਿਸ਼ੀ ਨੇ ਨਾਨਕ ਜੀ ਨੂੰ ਕਿਹਾ ਕਿ ਤੁਸੀਂ ਸਾਨੂੰ ਰਾਸ਼ਨ ਲਿਆ ਕੇ ਦੇ ਦੇਵੋ, ਅਸੀਂ ਪੈਸੇ ਨਹੀਂ ਲੈਣੇ।
ਰਿਸ਼ੀ ਨੇ ਨਾਨਕ ਜੀ ਨੂੰ ਕਿਹਾ ਕਿ ਤੁਸੀਂ ਸਾਨੂੰ ਰਾਸ਼ਨ ਲਿਆ ਕੇ ਦੇ ਦੇਵੋ, ਅਸੀਂ ਪੈਸੇ ਨਹੀਂ ਲੈਣੇ।
ਉਸ ਨੇ ਕਿਹਾ ਕਿ ਤੁਹਾਡੀ ਉਮਰ ਛੋਟੀ ਹੈ, ਇਹ ਰੁਪਏ ਤੂੰ ਆਪਣੇ ਪਿਤਾ ਦੇ ਚੁੱਕ ਕੇ ਲਿਆਇਆ ਹੋਵੇਂਗਾ।
ਉਸ ਨੇ ਕਿਹਾ ਕਿ ਤੁਹਾਡੀ ਉਮਰ ਛੋਟੀ ਹੈ, ਇਹ ਰੁਪਏ ਤੂੰ ਆਪਣੇ ਪਿਤਾ ਦੇ ਚੁੱਕ ਕੇ ਲਿਆਇਆ ਹੋਵੇਂਗਾ।
ਇਹ ਰੁਪਏ ਤੇਰੇ ਪਿਤਾ ਨੇ ਤੈਨੂੰ ਕਿਸੇ ਕੰਮ ਕਰਨ ਲਈ ਦਿੱਤੇ ਹੋਣਗੇ।
ਇਹ ਰੁਪਏ ਤੇਰੇ ਪਿਤਾ ਨੇ ਤੈਨੂੰ ਕਿਸੇ ਕੰਮ ਕਰਨ ਲਈ ਦਿੱਤੇ ਹੋਣਗੇ।
ਨਾਨਕ ਜੀ ਨੇ ਫੇਰ ਸੰਤ ਰੇਨ ਮੁਨੀ ਨੂੰ ਕਿਹਾ ਕਿ ਮੈਨੂੰ ਮੇਰੇ ਪਿਤਾ ਜੀ ਨੇ ਇਹ ਰੁਪਏ ਦੇ ਕੇ ਆਗਿਆ ਕੀਤੀ ਹੈ ਕਿ ਕੋਈ ਲਾਹੇਵੰਦ ਕੰਮ ਕਰਕੇ ਆਓ।
ਨਾਨਕ ਜੀ ਨੇ ਫੇਰ ਸੰਤ ਰੇਨ ਮੁਨੀ ਨੂੰ ਕਿਹਾ ਕਿ ਮੈਨੂੰ ਮੇਰੇ ਪਿਤਾ ਜੀ ਨੇ ਇਹ ਰੁਪਏ ਦੇ ਕੇ ਆਗਿਆ ਕੀਤੀ ਹੈ ਕਿ ਕੋਈ ਲਾਹੇਵੰਦ ਕੰਮ ਕਰਕੇ ਆਓ।
ਉਹਨਾਂ ਨੇ ਕਿਹਾ ਕਿ ਤੂੰ ਕੋਈ ਚੰਗਾ ਵਪਾਰ ਕਰਨਾ ਹੈ ਅਤੇ ਮੇਰੇ ਹਿਸਾਬ ਨਾਲ ਇਸ ਤੋਂ ਚੰਗਾ ਕੋਈ ਕਾਰੋਬਾਰ ਨਹੀਂ ਹੋ ਸਕਦਾ।
ਉਹਨਾਂ ਨੇ ਕਿਹਾ ਕਿ ਤੂੰ ਕੋਈ ਚੰਗਾ ਵਪਾਰ ਕਰਨਾ ਹੈ ਅਤੇ ਮੇਰੇ ਹਿਸਾਬ ਨਾਲ ਇਸ ਤੋਂ ਚੰਗਾ ਕੋਈ ਕਾਰੋਬਾਰ ਨਹੀਂ ਹੋ ਸਕਦਾ।
ਨਾਨਕ ਜੀ ਦੀ ਇਹ ਗੱਲ ਸੁਣ ਕੇ ਰਿਸ਼ੀ ਨੇ ਆਖਿਆ ਕਿ ਜੇ ਤੇਰੀ ਇਹੋ ਹੀ ਮਰਜ਼ੀ ਹੈ ਤਾਂ ਫੇਰ ਸ਼ਹਿਰ ਵਿੱਚ ਜਾ ਕੇ ਰਾਸ਼ਨ ਲੈ ਕੇ ਆ।
ਨਾਨਕ ਜੀ ਦੀ ਇਹ ਗੱਲ ਸੁਣ ਕੇ ਰਿਸ਼ੀ ਨੇ ਆਖਿਆ ਕਿ ਜੇ ਤੇਰੀ ਇਹੋ ਹੀ ਮਰਜ਼ੀ ਹੈ ਤਾਂ ਫੇਰ ਸ਼ਹਿਰ ਵਿੱਚ ਜਾ ਕੇ ਰਾਸ਼ਨ ਲੈ ਕੇ ਆ।
ਨਾਨਕ ਜੀ ਅਤੇ ਭਾਈ ਬਾਲਾ ਜੀ ਰਿਸ਼ੀ ਦੀਆਂ ਇਹ ਗੱਲਾਂ ਸੁਣ ਕੇ ਚੂਹੜਕਾਨਾ ਸ਼ਹਿਰ ਵਿੱਚ ਗਏ।
ਨਾਨਕ ਜੀ ਅਤੇ ਭਾਈ ਬਾਲਾ ਜੀ ਰਿਸ਼ੀ ਦੀਆਂ ਇਹ ਗੱਲਾਂ ਸੁਣ ਕੇ ਚੂਹੜਕਾਨਾ ਸ਼ਹਿਰ ਵਿੱਚ ਗਏ।
ਉਹਨਾਂ ਨੇ ਉੱਥੇ ਮੰਡੀ ਵਿੱਚ ਜਾ ਕੇ 5 ਰੁਪਏ ਦਾ ਆਟਾ ਲਿਆ ਅਤੇ ਫੇਰ ਉਹਨਾਂ ਨੇ 5 ਰੁਪਏ ਦੇ ਬਾਸਮਤੀ ਚੌਲ ਖਰੀਦੇ।
ਉਹਨਾਂ ਨੇ ਉੱਥੇ ਮੰਡੀ ਵਿੱਚ ਜਾ ਕੇ 5 ਰੁਪਏ ਦਾ ਆਟਾ ਲਿਆ ਅਤੇ ਫੇਰ ਉਹਨਾਂ ਨੇ 5 ਰੁਪਏ ਦੇ ਬਾਸਮਤੀ ਚੌਲ ਖਰੀਦੇ।
ਫੇਰ ਨਾਨਕ ਜੀ ਨੇ 3 ਰੁਪਏ ਦਾ ਘਿਓ ਲਿਆ ਅਤੇ ਫੇਰ 3 ਰੁਪਈਆਂ ਦੀ ਖੰਡ ਲਈ।
ਫਿਰ ਨਾਨਕ ਜੀ ਨੇ 3 ਰੁਪਏ ਦਾ ਘਿਓ ਲਿਆ ਅਤੇ ਫੇਰ 3 ਰੁਪਈਆਂ ਦੀ ਖੰਡ ਲਈ।
ਫੇਰ ਉਹਨਾਂ ਨੇ 3 ਰੁਪਏ ਦਾ ਦੁੱਧ ਲਿਆ ਅਤੇ ਫੇਰ 1 ਰੁਪਈਆ ਸਮਾਨ ਛੱਡਣ ਵਾਲੇ ਵਿਅਕਤੀ ਨੂੰ ਦੇ ਦਿੱਤਾ।
ਫਿਰ ਉਹਨਾਂ ਨੇ 3 ਰੁਪਏ ਦਾ ਦੁੱਧ ਲਿਆ ਅਤੇ ਫੇਰ 1 ਰੁਪਈਆ ਸਮਾਨ ਛੱਡਣ ਵਾਲੇ ਵਿਅਕਤੀ ਨੂੰ ਦੇ ਦਿੱਤਾ।
ਇਸ ਤਰ੍ਹਾਂ ਪੂਰੇ 20 ਰੁਪਏ ਬਣ ਗਏ।
ਇਸ ਤਰ੍ਹਾਂ ਪੂਰੇ 20 ਰੁਪਏ ਬਣ ਗਏ।
ਫੇਰ ਸਾਰਾ ਸਮਾਨ ਲੈ ਕੇ ਨਾਨਕ ਜੀ ਵਾਪਸ ਆ ਗਏ।
ਫੇਰ ਸਾਰਾ ਸਮਾਨ ਲੈ ਕੇ ਨਾਨਕ ਜੀ ਵਾਪਸ ਆ ਗਏ।
ਉਹਨਾਂ ਨੇ ਸਾਰਾ ਸਮਾਨ ਮੁਖੀ ਸੰਤ ਰੇਨ ਨੂੰ ਫੜਾ ਦਿੱਤਾ।
ਉਹਨਾਂ ਨੇ ਸਾਰਾ ਸਮਾਨ ਮੁਖੀ ਸੰਤ ਰੇਨ ਨੂੰ ਫੜਾ ਦਿੱਤਾ।
ਫੇਰ ਸਮਾਨ ਫੜਾ ਕੇ ਨਾਨਕ ਜੀ ਬੈਠ ਗਏ ਅਤੇ ਆਗਿਆ ਮੰਗੀ ਕਿ ਹੁਣ ਭੋਜਨ ਤਿਆਰ ਕਰ ਲਈਏ ਰਸੋਈ ਵਿੱਚ ਜਾ ਕੇ।
ਫੇਰ ਸਮਾਨ ਫੜਾ ਕੇ ਨਾਨਕ ਜੀ ਬੈਠ ਗਏ ਅਤੇ ਆਗਿਆ ਮੰਗੀ ਕਿ ਹੁਣ ਭੋਜਨ ਤਿਆਰ ਕਰ ਲਈਏ ਰਸੋਈ ਵਿੱਚ ਜਾ ਕੇ।
ਜਗਤ ਦੇ ਮਾਲਕ ਨਾਨਕ ਜੀ ਦੀ ਇਹ ਗੱਲ ਸੁਣ ਕੇ ਰਿਸ਼ੀ ਸੰਤ ਰੇਨ ਨੇ ਕਿਹਾ ਕਿ ਤੁਸੀਂ ਹੁਣ ਵਾਪਸ ਮੁੜ ਜਾਵੋ, ਅਸੀਂ ਆਪੇ ਹੀ ਭੋਜਨ ਤਿਆਰ ਕਰਕੇ ਖਾ ਲਵਾਂਗੇ।
ਜਗਤ ਦੇ ਮਾਲਕ ਨਾਨਕ ਜੀ ਦੀ ਇਹ ਗੱਲ ਸੁਣ ਕੇ ਰਿਸ਼ੀ ਸੰਤ ਰੇਨ ਨੇ ਕਿਹਾ ਕਿ ਤੁਸੀਂ ਹੁਣ ਵਾਪਸ ਮੁੜ ਜਾਵੋ, ਅਸੀਂ ਆਪੇ ਹੀ ਭੋਜਨ ਤਿਆਰ ਕਰਕੇ ਖਾ ਲਵਾਂਗੇ।
ਨਾਨਕ ਜੀ ਹੁਣ ਜੰਗਲ ਨੂੰ ਛੱਡ ਕੇ ਵਾਪਸ ਪਿੰਡ ਵੱਲ ਤੁਰ ਪਏ।
ਨਾਨਕ ਜੀ ਹੁਣ ਜੰਗਲ ਨੂੰ ਛੱਡ ਕੇ ਵਾਪਸ ਪਿੰਡ ਵੱਲ ਤੁਰ ਪਏ।
ਕਵੀ ਸੰਤੋਖ ਸਿੰਘ ਜੀ ਆਪਣੇ ਹੱਥ ਜੋੜ ਕੇ ਨਾਨਕ ਜੀ ਨੂੰ ਨਮਸਕਾਰ ਕਰਦਾ ਹੈ ਅਤੇ ਉਹਨਾਂ ਦੇ ਚਰਨਾਂ ਵਿੱਚ ਮੱਥਾ ਟੇਕਦਾ ਹੈ।
ਕਵੀ ਸੰਤੋਖ ਸਿੰਘ ਜੀ ਆਪਣੇ ਹੱਥ ਜੋੜ ਕੇ ਨਾਨਕ ਜੀ ਨੂੰ ਨਮਸਕਾਰ ਕਰਦਾ ਹੈ ਅਤੇ ਉਹਨਾਂ ਦੇ ਚਰਨਾਂ ਵਿੱਚ ਮੱਥਾ ਟੇਕਦਾ ਹੈ।
ਕਵੀ ਜੀ ਕਹਿੰਦੇ ਹਨ ਕਿ ਉਹਨਾਂ 20 ਰੁਪਈਆਂ ਦਾ ਲੰਗਰ ਅੱਜ ਤੱਕ ਚੱਲ ਰਿਹਾ ਹੈ।
ਕਵੀ ਜੀ ਕਹਿੰਦੇ ਹਨ ਕਿ ਉਹਨਾਂ 20 ਰੁਪਈਆਂ ਦਾ ਲੰਗਰ ਅੱਜ ਤੱਕ ਚੱਲ ਰਿਹਾ ਹੈ।
ਸੋ ਇੱਥੇ ਹੀ 14ਵੇਂ ਅਧਿਆਇ ਦੀ ਕਥਾ ਸਮਾਪਤ ਹੁੰਦੀ ਹੈ।
ਸੋ ਇੱਥੇ ਹੀ 14ਵੇਂ ਅਧਿਆਇ ਦੀ ਕਥਾ ਸਮਾਪਤ ਹੁੰਦੀ ਹੈ।
ਹੁਣ ਅਗਲੇ ਹਫ਼ਤੇ 15ਵੇਂ ਅਧਿਆਇ ਦੀ ਕਥਾ ਕਰਾਂਗੇ।
ਹੁਣ ਅਗਲੇ ਹਫ਼ਤੇ 15ਵੇਂ ਅਧਿਆਇ ਦੀ ਕਥਾ ਕਰਾਂਗੇ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।